ਬਾਜ਼ਾਰ ਦੇ ਵਿੱਚ ਅਠਾਰਾਂ ਹਜ਼ਾਰ ਦਾ ਬੈੱਡ ਇਹ ਫੈਕਟਰੀ 'ਚ ਵੇਚਦੇ ਸੀਗੇ ਚੌਦਾਂ ਹਜ਼ਾਰ ਰੁਪਏ ਦਾ, ਪਰ ਤੁਸੀਂ Saanjh Tv ਦਾ ਸਕਰੀਨਸ਼ਾਟ ਲੈ ਕੇ ਆ ਜਾਓ, ਅਠਾਰਾਂ ਹਜ਼ਾਰ ਵਾਲਾ ਬੈੱਡ ਸਿਰਫ ਸਾਢੇ ਗਿਆਰਾਂ ਹਜ਼ਾਰ 'ਚ ਆਪਾਂ ਤੁਹਾਨੂੰ ਦੇ ਦੇਣਾ ਹੈਗਾ। ਬਹੁਤ ਸੋਹਣਾ ਬੈੱਡ ਆ ਜੀ, ਵਾਈਟ ਰੰਗ ਆ, ਪਿੱਛੇ ਆਹ ਬੜਾ ਸੋਹਣੀਆਂ ਗੱਦੀਆਂ ਲੱਗੀਆਂ ਆ, ਕਲਰ ਬੜਾ ਸੋਹਣਾ ਆ, ਲਾਈਟਾਂ ਬੜੀਆਂ ਸੋਹਣੀਆਂ, ਫੇਰ ਆ ਸਪੇਸ ਵੀ ਹੈਗੀ ਚਾਰੇ ਪਾਸੇ।
ਬਿਲਕੁਲ ਜੀ, ਬਿਲਕੁਲ ਜੀ।
ਫਾਇਦਾ ਦੱਸੋ ਕੀ ਹੈ ਜੀ? ਵੀਹ ਹਜ਼ਾਰ ਰੁਪਈਆ ਆਮ ਚੱਲਦਾ ਬਾਜ਼ਾਰ ਦਾ। ਸਕਰੀਨਸ਼ਾਟ ਲਿਆਓ, Comfiwell Mattress JALANDHAR ਫੈਕਟਰੀ 'ਚ ਆ ਜਾਓ, ਵੀਹ ਹਜ਼ਾਰ ਦਾ ਬੈੱਡ ਚੱਕ ਲਓ ਸਾਢੇ ਚੌਦਾਂ ਹਜ਼ਾਰ 'ਚ, ਲੈ ਜਾਓ, ਲੈ ਮੁੜ ਕੇ ਨਹੀਂ ਮਿਲਣਾ। ਹੁਣ ਤੁਹਾਨੂੰ ਵੱਖੋ ਵੱਖਰਾ ਸਮਾਨ ਲੈਣ ਦੀ ਲੋੜ ਨਹੀਂ, ਬੈੱਡ ਵੱਖਰਾ ਲੈ ਲਿਆ, ਅਲਮਾਰੀ ਵੱਖਰੀ ਲੈ ਲਈ, ਡਰੈਸਿੰਗ ਟੇਬਲ ਵੱਖਰਾ ਲੈ ਲਿਆ। ਇੱਥੇ ਆਪਣੀਆਂ ਸੁਰਖੀਆਂ ਬਿੰਦੀਆਂ ਰੱਖੋ, ਆਪਣਾ ਪਰਫਿਊਮ ਵਗੈਰਾ ਰੱਖੋ, ਆਪਣਾ ਜੋ ਸਟੋਰ ਕਰਨਾ ਕਰ ਲਓ। ਆਹ ਕਰਤਾ ਬੰਦ, ਸ਼ੀਸ਼ਾ ਵੀ ਲਾਤਾ। ਇਹ ਤਿੰਨ ਚੀਜ਼ਾਂ ਦੇਤੀਆਂ ਜੀ। ਤੁਸੀਂ ਪੰਜਾਬ ਦੇ ਕਿਸੇ ਪਿੰਡ 'ਚ ਹੈਗੇ ਆ, ਸ਼ਹਿਰ 'ਚ ਹੈਗੇ ਆ, ਤੁਸੀਂ ਜੰਮੂ ਕਸ਼ਮੀਰ 'ਚੋਂ, ਤੁਸੀਂ ਹਰਿਆਣੇ 'ਚੋਂ, ਰਾਜਸਥਾਨ, ਹਿਮਾਚਲ ਪ੍ਰਦੇਸ਼, ਲੋਕੀ ਤਾਂ ਦਿੱਲੀ ਤੋਂ ਵੀ ਆ ਰਹੇ ਆ, ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ।
ਈਵਨ ਕਸਟਮਰ ਆ ਕੇ ਨਾ ਸਾਡੇ ਕੋਲ ਕੋਈ ਵੀ ਡਿਜ਼ਾਈਨ ਦਾ ਸੋਫਾ ਆ ਜਾਏ, ਮੰਨ ਲਓ ਕੋਈ ਫੋਟੋਗ੍ਰਾਫ ਲੈ, ਕਵਰ ਦੇ ਵਿੱਚ ਕੋਈ ਵੀ ਸੋਫੇ ਦੇ ਸਾਨੂੰ ਸਨੈਪ ਲਿਆ ਕੇ ਦਿਖਾ ਦੇ, ਸੇਮ ਟੂ ਸੇਮ ਬਣਾ ਦਾਂ।
ਹੂੰ ਹੂੰ ਜੇ ਕਿਸੇ ਸ਼ੋਰੂਮ 'ਚ ਚਲ ਗਏ, ਲਾਈਟਾਂ ਲੂਟਾਂ ਲੱਗੀਆਂ ਦੇਖ ਲਈਆਂ, ਐਗਜ਼ਾਮਪਲ ਦੇ ਤੌਰ ਤੇ ਇੱਥੋਂ ਦਸ ਹਜ਼ਾਰ ਰੁਪਏ ਦੀ ਚੀਜ਼ ਨਿਕਲੀ, ਫਿਰ ਕਿਰਾਏ ਕਰੂਏ ਪੈ ਕੇ ਸ਼ੋਰੂਮ 'ਚ ਗਈ, ਉਹਨੇ ਤੁਹਾਨੂੰ ਦਸ ਹਜ਼ਾਰ ਵਾਲੀ ਚੀਜ਼ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਦੀ ਦੇਣੀ ਆ, ਵੀਹ ਹਜ਼ਾਰ ਦੀ ਦੇਣੀ ਆ, ਕਿਸੇ ਨੇ ਪੱਚੀ ਹਜ਼ਾਰ ਦੇਣੀ ਆ। ਪਰ ਅਸੀਂ ਇੱਥੇ ਤੁਹਾਨੂੰ ਜੋ ਦੁਕਾਨਦਾਰ ਨੂੰ ਦਿੰਨੇ ਆ ਰੇਟਾਂ, ਉਹੀ ਰੇਟ ਤੇ ਤੁਹਾਨੂੰ ਅਸੀਂ ਦੇਣਾ। ਬਾਰ ਬਾਰ ਕਹਿ ਰਹੇ ਆ, ਤੁਸੀਂ ਬੈੱਡਾਂ ਦੀ ਵੈਰਾਈਟੀ ਚੈੱਕ ਕਰ ਲਓ, ਬਹੁਤ ਤਰ੍ਹਾਂ ਦੇ ਡਿਜ਼ਾਈਨ ਸਾਡੇ ਕੋਲ ਮਿਲ ਜਾਂਦੇ ਆ।
ਸਰ ਡਿਜ਼ਾਈਨ ਵੀ ਹੈ, ਜਿੱਦਾਂ ਹੁਣ ਕੋਈ ਛੇ ਫੁੱਟਾ ਬੈੱਡ ਹੈ, ਕੋਈ ਕਈ ਮੈਨੂੰ ਪੰਜ ਫੁੱਟਾ ਬੈੱਡ ਚਾਹੀਦਾ, ਉਹ ਵੀ ਬਣ ਜਾਂਦਾ ਹੈ। ਆ ਕਈ ਕਸਟਮਰ ਸਾਨੂੰ ਕਹਿੰਦੇ ਬੈੱਡ ਇਦਾਂ ਦਾ ਚਾਹੀਦਾ, ਸਾਈਡ ਟੇਬਲਾਂ ਲੂਜ਼ ਚਾਹੀਦੀਆਂ, ਉਹ ਵੀ ਬਣ ਜਾਂਦਾ ਹੈ। ਸਰ ਵਾਲਾ ਚਾਹੀਦਾ, ਇਹ ਮਿਲ ਜਾਏਗਾ। ਜਿੱਦਾਂ ਛੋਟਾ ਚੈਸਟਰ ਵਿੱਚ ਛੋਟਾ ਜਿਹਾ ਬਾਕਸ, ਜਿੱਦਾਂ ਦਾ ਚਾਹੀਦਾ ਹੋਏ ਉਦਾਂ ਦਾ ਮਿਲ ਜਾਏਗਾ ਬੈੱਡ, ਹਰ ਚੀਜ਼ ਬਣ ਜਾਂਦੀ ਹੈ।
ਹੂੰ ਮਤਲਬ ਇਹ ਆ ਵੀ ਤੁਹਾਡੇ ਦਿਲ ਦੀ ਖੁਸ਼ੀ, ਤੁਹਾਡੇ ਮਨ ਦੇ ਚਾਅ ਇੱਥੇ ਆ ਕੇ ਪੂਰੇ ਹੋਣੇ ਆ।
ਜੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਕਸਟਮਰ ਕੋਈ ਵੀ ਚੀਜ਼ ਖਰੀਦਣੀ ਹੋਏ, ਜਦੋਂ ਫੈਕਟਰੀ ਹਾਲਟ ਤੇ ਕੋਈ ਗਾਹਕ ਆਏਗਾ, ਉਹਨੂੰ ਹਮੇਸ਼ਾ ਹੀ ਚੀਜ਼ ਸਸਤੀ ਹੀ ਪਏਗੀ, ਕੁਆਲਿਟੀ ਵੀ ਮਿਲੇਗੀ ਔਰ ਚੀਜ਼ ਸਸਤੀ ਵੀ ਪਏਗੀ।
ਹੂੰ
ਕਿਸੇ ਬ੍ਰਦਰ ਨੇ ਅਗਰ ਬਾਹਰ ਐਕਸਪੋਰਟ ਕਰਨਾ ਹੋਏ, ਜਿੰਨੇ ਦਾ ਫਰਨੀਚਰ ਮੇਰੇ ਕੋਲ ਪੂਰਾ ਤਿਆਰ ਹੋ ਕੇ ਕੰਟੇਨਰ 'ਚ ਲੋਡ ਹੋ ਕੇ ਉੱਥੇ ਜਾਏਗਾ, ਔਰ ਉਹ ਇੱਥੇ ਸਿਰਫ ਮਾਰਕੀਟ ਦੇ ਵਿੱਚ ਉਹਨੇ ਦਾ ਫਰਨੀਚਰ ਫਰਨੀਚਰ ਮਿਲਣਾ, ਭਾੜਾ ਅਲੱਗ।
ਹੂੰ ਹੂੰ ਹੂੰ
ਕੈਲਕੂਲੇਸ਼ਨ ਇੱਕ ਵਾਰੀ ਕੱਢ ਕੇ ਦੇਖ।
ਹੂੰ
ਇਹ ਪੰਜ ਫੁੱਟ ਹਾਈਟ ਦੀ ਸਾਈਡ ਹੈਗੀ, ਨਹੀਂ ਤਾਂ ਆਮ ਤਾਂ ਅਮੂਮਨ ਇੰਨੀ ਸਾਈਡਾਂ ਬਣਾ ਦਿੰਦੇ ਆ।
ਹੂੰ
ਇਹ ਕੈਟਾਲੌਗ ਡਿਜ਼ਾਈਨ ਹੈ। ਕੋਈ ਵੀ ਕਸਟਮਰ ਸਾਡੇ ਕੋਲ ਕੋਈ ਵੀ ਕੈਟਾਲੌਗ ਦਾ ਡਿਜ਼ਾਈਨ ਲੈ ਕੇ ਆ ਜਾਏ, ਅਸੀਂ ਹੂਬਹੂ ਚੀਜ਼ ਬਣਾ ਕੇ ਦੇ ਦਾਂਗੇ।
ਜੀ ਹੂੰ
ਜਿੱਦਾਂ ਹੁਣ ਆਹ ਬੈੱਡ ਬਣਾਇਆ, ਇਹ ਵੀ ਪੂਰਾ ਰਾਇਲ ਬੈੱਡ ਹੈਗਾ।
ਹੂੰ ਹੂੰ
ਰਾਇਲ ਬੈੱਡ ਦੇ ਵਿੱਚ ਹੁਣ ਇਹਦਾ ਪ੍ਰਾਈਸਿੰਗ ਕੱਢ ਲਓ, ਮਾਰਕੀਟ ਦੇ ਵਿੱਚ ਕੋਈ ਵੀ ਪੰਤਾਲੀ ਪੰਜਾਹ ਹਜ਼ਾਰ ਤੋਂ ਥੱਲੇ ਨਹੀਂ ਸੇਲ ਆਊਟ ਕਰਦਾ ਸਰ।
ਹੂੰ ਹੂੰ
ਲੇਕਿਨ ਅਸੀਂ ਇਦਾਂ ਦੇ ਕਸਟਮਰ ਨੂੰ ਜਿਹੜੇ ਬਲਕ ਕੁਆਂਟੀਟੀ 'ਚ ਲੈਂਦੇ, ਇੰਨਾ ਰੀਜ਼ਨੇਬਲ ਪ੍ਰਾਈਸ ਰੱਖੀਦਾ ਕਿ ਜੋ ਅਸੀਂ ਦੁਕਾਨਦਾਰਾਂ ਨੂੰ ਆਮ ਸਪਲਾਈ ਦੇ ਵਿੱਚ ਅਸੀਂ ਰੇਟ ਦਿੰਦੇ ਹਾਂ, ਸੇਮ ਕਸਟਮਰ ਨੂੰ ਲਗਾ ਦਿੰਦੇ।
ਹੂੰ ਚਾਹੇ ਤੁਸੀਂ ਕੈਨੇਡਾ ਬੈਠੇ ਹੋ, ਅਮਰੀਕਾ ਬੈਠੇ ਹੋ, ਯੂਕੇ ਬੈਠੇ ਹੋ, ਨਿਊਜ਼ੀਲੈਂਡ ਬੈਠੇ ਹੋ, ਆਸਟ੍ਰੇਲੀਆ, ਦੁਬਈ, ਦੁਨੀਆ ਦੇ ਕਿਹੜੇ ਦੇਸ਼ ਚੋਂ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਸਸਤਾ ਫਰਨੀਚਰ ਵਧੀਆ ਕੁਆਲਿਟੀ ਦਾ ਮਿਲ ਜਵੇ, ਤੁਹਾਡੇ ਲਈ ਬੜੀ ਬੈਸਟ ਆਪਸ਼ਨ ਆ। ਨੰਬਰ ਸਕਰੀਨ ਤੇ ਹੈਗੇ, ਤੁਸੀਂ ਹੁਣੇ ਫੋਨ ਕਰੋ। ਤੁਸੀਂ ਬੈੱਡ ਲੈਣੇ ਆ, ਸੋਫੇ ਲੈਣੇ ਆ, ਗੱਦੇ ਲੈਣੇ ਜਾਂ ਹੋਰ ਤੁਹਾਡੀ ਜਿਹੜੀ ਡਿਮਾਂਡ ਆ, ਤੁਸੀਂ ਇਹਨਾਂ ਤੋਂ ਆਰਡਰ ਕਰ ਸਕਦੇ ਆ। ਤੁਹਾਡੇ ਘਰ ਤੱਕ ਸਮਾਨ ਪਹੁੰਚਾਉਣਾ ਆ। ਤੁਸੀਂ ਜਿਹੜੇ ਮਰਜ਼ੀ ਦੇਸ਼ 'ਚ ਬੈਠੇ ਹੋ, ਤੁਹਾਡੇ ਲੱਖਾਂ ਰੁਪਏ ਬਚਣੇ ਆ। ਮੰਨ ਲਓ ਤੁਸੀਂ ਇੱਥੇ ਵੀਹ ਲੱਖ ਦਾ ਸਮਾਨ ਲੈਣਾ ਤੇ ਇੱਥੇ ਸੱਤ ਅੱਠ ਲੱਖ ਦਾ ਮਿਲ ਜਾਣਾ। ਜੇ ਤੁਸੀਂ ਉੱਥੋਂ ਚਾਲੀ ਲੱਖ ਦਾ ਲੈਂਦੇ ਹੋ, ਇੱਥੇ ਪੰਦਰਾਂ ਅਠਾਰਾਂ ਲੱਖ ਦਾ ਮਿਲ ਜਾਂਦਾ, ਅੱਧੋ ਅੱਧ ਫਰਕ ਹੈਗਾ। ਦੇਖੋ, ਜਿਹੜਾ ਬਾਜ਼ਾਰ 'ਚ ਤੁਸੀਂ ਛੱਤੀ ਸੈਂਤੀ ਹਜ਼ਾਰ ਦਾ ਸੋਫਾ ਲੈਂਦੇ ਹੋ, ਇੱਥੇ ਛੱਤੀ ਸੈਂਤੀ ਹਜ਼ਾਰ ਰੁਪਈਆ ਲੈ ਕੇ ਆ ਜਾਓ, ਇੱਕ ਸੋਫੇ ਦੇ ਨਾਲ ਆ ਦੂਜਾ ਸੋਫਾ ਫ੍ਰੀ। ਜਿੰਨੇ ਦਾ ਬਾਜ਼ਾਰ 'ਚ ਇੱਕ ਲੈਣਾ, ਇੱਥੇ ਓਨੇ ਦੇ ਤੁਹਾਨੂੰ ਦੋ ਮਿਲ ਜਾਣੇ ਆ। ਹੁਣ ਤੁਹਾਡੀ ਜੇਬ ਦੇ ਵਿੱਚ ਇੱਕ ਰੁਪਈਆ ਵੀ ਨਹੀਂ ਹੈਗਾ ਤੇ ਤੁਸੀਂ ਇੱਥੇ ਆ ਜਾਓ, ਆਸਾਨ ਕਿਸ਼ਤਾਂ ਦੇ ਸਮਾਨ ਲੈ ਕੇ ਜਾ ਸਕਦੇ ਆ। ਆਪਣੇ ਘਰ ਦੇ ਵਿੱਚ ਬੈੱਡ ਲੈ ਕੇ ਜਾਣਾ, ਸੋਫਾ ਲੈ ਕੇ ਜਾਣਾ, ਡਾਈਨਿੰਗ ਟੇਬਲ ਲੈ ਕੇ ਜਾਣਾ, ਤੁਸੀਂ ਗੱਦੇ ਲੈ ਕੇ ਜਾਣੇ ਆ, ਇੱਕ ਰੁਪਈਆ ਨਹੀਂ ਜੇਬ 'ਚ, ਤੁਹਾਨੂੰ ਅਸੀਂ ਕਿਸ਼ਤਾਂ ਦੇ ਸਮਾਨ ਵੀ ਦੇ ਦਾਂਗੇ। ਇਹ ਵੀ ਤੁਹਾਡੀ ਇੱਕ ਬੈਸਟ ਆਫਰ ਤੁਹਾਨੂੰ ਆਪਾਂ ਦੇ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਕੰਫੀਬਲ ਐਂਡ ਮੈਟਰਸ, ਜਿੱਥੇ ਕਿ JALANDHAR ਦੇ ਵਿੱਚ ਲੋਕਾਂ ਦੇ ਵੱਡੇ ਫਾਇਦੇ ਹੋ ਰਹੇ। ਹਾਲਾਂਕਿ JALANDHAR ਨਹੀਂ, ਲੋਕ ਤਾਂ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ ਤੱਕ ਤੋਂ ਦੂਰੋਂ ਦੂਰੋਂ ਆਇਆ। ਜੇ ਆਪਾਂ ਵੱਖਰੀਆਂ ਕੰਟਰੀਆਂ ਦੀ ਗੱਲ ਕਰ ਲਈਏ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਵੀ ਲੋਕ ਇੱਥੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਆਨਲਾਈਨ ਸ਼ਾਪਿੰਗ ਕਰ ਰਹੇ ਤੇ ਆਨਲਾਈਨ ਆਪਣੇ ਕੋਲ ਜਿਹੜਾ ਕਿ ਸਾਰਾ ਸਟਾਕ ਬਾਹਰਲੇ ਮੁਲਕਾਂ 'ਚ ਵੀ ਇਹ ਫੈਕਟਰੀ ਭੇਜ ਰਹੀ ਆ। ਸਮਾਨ ਬਹੁਤ ਵਧੀਆ ਆ, ਰੇਟ ਬਹੁਤ ਘੱਟ ਹੈਗੇ ਆ। ਵੀਡੀਓ ਐਂਡ ਤੱਕ ਦੇਖ ਲਿਓ। ਅੱਜ ਬੈੱਡਾਂ ਦੇ ਵਿੱਚ, ਸੋਫੇ, ਖਾਸ ਤੌਰ ਤੇ ਗੱਦਿਆਂ ਦੇ ਵਿੱਚ, ਡਾਈਨਿੰਗ ਟੇਬਲ ਦੇ ਵਿੱਚ ਵੱਡੇ ਫਾਇਦੇ ਹੋ ਜਾਣੇ ਆ। ਹੁਣ ਤੁਹਾਡੇ ਛੋਟੇ ਛੋਟੇ ਘਰਾਂ ਦੇ ਵਿੱਚ ਵੀ ਲਗਜ਼ਰੀ ਫਰਨੀਚਰ ਬਹੁਤ ਥੋੜੇ ਪੈਸੇ ਹੀ ਦਵਾਂਗੇ। ਆਹ ਤੁਸੀਂ ਹੁਣ ਬੈੱਡ ਚੈੱਕ ਕਰ ਲਓ। ਲਾਲਾ ਜੀ, ਭੂਮਿਕਾ ਬਹੁਤ ਬੰਨਤੀ ਮੈਂ। ਅੱਜ ਲੋਕਾਂ ਦੇ ਫਾਇਦੇ ਹੋਣੇ ਚਾਹੀਦੇ ਆ, ਦੁਕਾਨਦਾਰ ਵੀ ਸੋਚਣ ਵੀ ਭਾਈ ਆਹ ਕੀ ਕਰੀ ਜਾਂਦੇ, ਵੀ ਰੇਟ ਤਾਂ ਸਾਡਾ ਹੈ ਨਹੀਂ ਜਿੰਨੇ ਦੇਈ ਜਾਂਦੇ ਆ।
ਬਿਲਕੁਲ ਠੀਕ ਹੈ ਜੀ, ਹੋ ਜਾਣਗੇ ਜੀ,
ਹੁਣ ਆਪਾਂ ਸ਼ੁਰੂਆਤ ਹੀ ਇੱਥੋਂ ਕਰ ਲੈਂਦੇ ਆ।
ਕਰ ਲਓ ਜੀ।
ਜਿੱਥੇ ਮਰਜ਼ੀ ਚੱਲ ਜਾਈਏ, ਛੋਟੀ ਦੁਕਾਨ ਵੱਡੀ ਦੁਕਾਨ ਤੇ ਅਠਾਰਾਂ ਹਜ਼ਾਰ ਰੁਪਏ ਦਾ ਬੈੱਡ ਆ ਜੀ ਇਹ।
ਠੀਕ ਹੈ ਜੀ।
Comfiwell Mattress ਫੈਕਟਰੀ 'ਚ ਆਏ ਆ, ਕਿਸੇ ਸ਼ੋਰੂਮ ਜਾਂ ਦੁਕਾਨ 'ਚ ਨਹੀਂ ਆਏ।
ਹੂੰ
ਇਹ ਅਠਾਰਾਂ ਹਜ਼ਾਰ ਵਾਲਾ ਬੈੱਡ ਲੋਕਾਂ ਨੂੰ ਕਿੰਨਿਆਂ ਦਿੰਦੇ ਤੁਸੀਂ?
ਚਲੋ ਜੀ, ਜਿਹੜਾ ਬੰਦਾ Saanjh Tv ਨੂੰ ਫੋਲੋ ਕਰਕੇ ਆਏਗਾ, ਕੌਂਫੀਵੈਲ ਦੇ ਪੇਜ ਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਆਏਗਾ, ਤੁਹਾਡੇ ਕਹਿਣ ਦੇ ਉੱਤੇ ਜੋ ਤੁਸੀਂ ਕਹੋਗੇ ਉਸ ਰੇਟ 'ਤੇ ਦੇ ਦਾਂਗੇ
ਹੂੰ ਇਹ ਅਠਾਰਾਂ ਹਜ਼ਾਰ ਦਾ ਜੀ, ਮੈਂ ਚਾਹਣਾ ਚੌਦਾਂ ਹਜ਼ਾਰ ਦੇ ਦਿਓ।
ਜੀ।
ਘੱਟੋ ਘੱਟ ਤਿੰਨ ਚਾਰ ਹਜ਼ਾਰ ਰੁਪਏ ਦਾ ਤਾਂ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ। ਅਸੀਂ ਖੁਦ ਇੱਥੇ ਆਏ ਆ।
ਸਰ, ਤਿੰਨ ਚਾਰ ਹਜ਼ਾਰ ਵੀ ਛੱਡੋ, ਜਿਹੜਾ ਕਰਕੇ ਆਏਗਾ ਫੋਲੋ, ਸਕਰੀਨਸ਼ਾਟ ਸਾਨੂੰ ਦਿਖਾਏਗਾ, ਸਾਢੇ ਗਿਆਰਾਂ ਹਜ਼ਾਰ 'ਚ ਦਿੱਤਾ।
ਹੂੰ ਸਾਢੇ ਗਿਆਰਾਂ ਹਜ਼ਾਰ ਰੁਪਏ ਦਾ ਬੈੱਡ।
ਬਿਲਕੁਲ ਜੀ, ਦਿੱਤਾ ਜੀ।
ਦੇਖੋ ਜੀ, ਤੁਸੀਂ ਲੋਕਾਂ ਮੂਹਰੇ ਸਿੱਧਾ ਕਹਿ ਰਹੇ ਹੋ, ਦੇਣਾ ਪੈਣਾ।
ਆਨਲਾਈਨ ਕਹਿ ਰਹੇ ਆ, ਸਾਢੇ ਗਿਆਰਾਂ ਹਜ਼ਾਰ ਦਾ ਬੈੱਡ, ਗੱਦੇ ਅਲੱਗ, ਜਿਸ ਕੁਆਲਿਟੀ ਦੇ ਗੱਦੇ ਉਹ ਚਾਹੇਗਾ ਮਿਲ ਜਾਏਗਾ, ਪਰ ਸ਼ਰਤ ਇੱਕੋ ਹੀ ਹੈ ਕਿ ਚੈਨਲ ਨੂੰ ਫੋਲੋ ਔਰ ਸ਼ੇਅਰ ਕਰਕੇ ਆਏ, ਕੌਂਫੀਵੈਲ ਦੇ ਜਿਹੜਾ ਚੈਨਲ ਹੈਗਾ ਉਹਨੂੰ ਵੀ ਫੋਲੋ ਕਰਕੇ ਆਏ।
ਹੂੰ ਲਓ ਜੀ, ਬਾਊ ਜੀ ਨੇ ਬੜਕ ਮਾਰ ਦਿੱਤੀ ਆ, ਬਾਊ ਜੀ ਨੇ ਤੇਰੀ ਦਿਖਾਤੀ ਆ।
ਹੋਰ ਦੱਸੋ?
ਬਾਜ਼ਾਰ ਦੇ ਵਿੱਚ ਅਠਾਰਾਂ ਹਜ਼ਾਰ ਦਾ ਬੈੱਡ ਇਹ ਫੈਕਟਰੀ 'ਚ ਵੇਚਦੇ ਸੀਗੇ ਚੌਦਾਂ ਹਜ਼ਾਰ ਰੁਪਏ ਦਾ, ਪਰ ਤੁਸੀਂ Saanjh Tv ਦਾ ਸਕਰੀਨਸ਼ਾਟ ਲੈ ਕੇ ਆ ਜਾਓ, ਅਠਾਰਾਂ ਹਜ਼ਾਰ ਵਾਲਾ ਬੈੱਡ ਸਿਰਫ ਸਾਢੇ ਗਿਆਰਾਂ ਹਜ਼ਾਰ 'ਚ ਆਪਾਂ ਤੁਹਾਨੂੰ ਦੇ ਦੇਣਾ ਹੈਗਾ। ਸਾਢੇ ਗਿਆਰਾਂ ਹਜ਼ਾਰ 'ਚ ਕੁਆਲਿਟੀ ਬੜੀ ਸੁਪਰ ਆ। ਡਿਜ਼ਾਈਨ ਸਾਡੇ ਕੋਲ ਆ ਵੀ ਹੈਗਾ, ਇਹਦੇ ਵਿੱਚੋਂ ਜਿਹੜਾ ਮਰਜ਼ੀ ਲੈ ਜਾਓ। ਬਾਜ਼ਾਰ 'ਚ ਅਠਾਰਾਂ ਹਜ਼ਾਰ ਦਾ ਮਿਲਣਾ, ਚੌਦਾਂ ਹਜ਼ਾਰ ਦਾ ਅਸੀਂ ਵੇਚਦੇ ਸੀਗੇ, ਅੱਜ ਆਫਰ ਲਾਤੀ ਆ। ਸਕਰੀਨਸ਼ਾਟ ਲਿਆਓ, ਅਠਾਰਾਂ ਹਜ਼ਾਰ ਦਾ ਬੈੱਡ ਸਾਢੇ ਗਿਆਰਾਂ ਹਜ਼ਾਰ ਤੁਹਾਨੂੰ ਆਪਾਂ ਦੇ ਦੇਣਾ। ਬਹੁਤ ਸੋਹਣਾ ਬੈੱਡ ਆ ਜੀ, ਵਾਈਟ ਰੰਗ ਆ, ਪਿੱਛੇ ਆਹ ਬੜਾ ਸੋਹਣੀਆਂ ਗੱਦੀਆਂ ਲੱਗੀਆਂ ਆ, ਕਲਰ ਬੜਾ ਸੋਹਣਾ ਆ, ਲਾਈਟਾਂ ਬੜੀਆਂ ਸੋਹਣੀਆਂ, ਫੇਰ ਆ ਸਪੇਸ ਵੀ ਹੈਗੀ ਚਾਰੇ ਪਾਸੇ।
ਬਿਲਕੁਲ ਜੀ, ਬਿਲਕੁਲ ਜੀ,
ਫਾਇਦਾ ਦੱਸੋ ਕੀ ਹੈ ਜੀ? ਵੀਹ ਹਜ਼ਾਰ ਰੁਪਈਆ ਆਮ ਚੱਲਦਾ ਬਾਜ਼ਾਰ ਦਾ ਰੇਟ,
ਤੁਸੀਂ ਦੱਸੋ, ਉਹੀ ਕਰ ਦਾਂਗੇ ਜੀ ਫਾਇਦਾ। ਫੋਲੋ ਕਰਕੇ ਆਏ ਕਸਟਮਰ, ਸਕਰੀਨਸ਼ਾਟ ਸਾਨੂੰ ਦਿਖਾਏ, ਸਾਢੇ ਚੌਦਾਂ ਜੀ,
ਦੇ ਦਿਓ ਸੋਲਾਂ ਸਤਾਰਾਂ ਹਜ਼ਾਰ 'ਚ ਵੀ।
ਸਾਢੇ ਚੌਦਾਂ ਹਜ਼ਾਰ ਚ ਤੁਸੀਂ ਲਟਾਉਣ ਤੇ ਲੱਗੇ ਹੋ, ਤੁਸੀਂ ਤਾਂ ਇਦਾਂ ਜਿੱਦਾਂ ਕੋਈ ਟਰੱਕ ਲੁੱਟ ਲਿਆ ਫਰਨੀਚਰ ਦਾ।
ਸਾਢੇ ਚੌਦਾਂ ਹਜ਼ਾਰ ਜੀ ਦੇ। ਹੋਰ ਦੱਸੋ ਮਹਾਰਾਜ, ਜਿਹੜਾ ਮਹਾਰਾਜ ਜੀ ਜਿਹੜਾ ਫੋਲੋ ਕਰਕੇ ਆਏਗਾ, ਫਿਰ Saanjh Tv ਤੋਂ ਆਉਣ ਦਾ ਫਾਇਦਾ ਕੀ ਹੋਏਗਾ ਗਾਹਕ ਨੂੰ?
ਵੀਹ ਹਜ਼ਾਰ ਰੁਪਏ ਦਾ ਬੈੱਡ ਹੈ ਸਰਦਾਰ ਜੀ, ਵੀਹ ਹਜ਼ਾਰ ਰੁਪਏ ਦਾ ਬੈੱਡ ਬਾਜ਼ਾਰ ਦੇ ਵਿੱਚ। ਸਕਰੀਨਸ਼ਾਟ ਲਿਆਓ, Comfiwell Mattress JALANDHAR ਫੈਕਟਰੀ 'ਚ ਆ ਜਾਓ, ਵੀਹ ਹਜ਼ਾਰ ਦਾ ਬੈੱਡ ਚੱਕ ਲਓ ਸਾਢੇ ਚੌਦਾਂ ਹਜ਼ਾਰ ਚ, ਲੈ ਜਾਓ ਲੈ, ਮੁੜ ਕੇ ਨਹੀਂ ਮਿਲਣਾ। ਹੁਣ ਦੀਵਾਲੀ ਉਡੀਕਣ ਦੀ ਲੋੜ ਨਹੀਂ ਵੀ ਦੀਵਾਲੀ ਤੋਂ ਆਫਰਾਂ ਲੱਗਣੀਆਂ, ਜੂਨ ਦੇ ਵਿੱਚ ਆਫਰਾਂ ਲਾਤੀਆਂ ਫੈਕਟਰੀ 'ਚ। ਦੇਖੋ ਕਿੰਨਾ ਸੋਹਣਾ, ਲਾਈਟਾਂ ਵੀ ਤਿੰਨ ਤਰ੍ਹਾਂ ਦੀਆਂ ਲਾਤੀਆਂ। ਪਿੱਛੇ ਉਹ ਦੇਖੋ ਕਾਰਨਰ ਦੇ ਉੱਤੇ ਸਟੈਪ ਵੀ ਲਾਤੇ, ਭਾਵੇਂ ਮੋਬਾਈਲ ਰੱਖ ਲਓ, ਚਾਹ ਪਾਣੀ ਦਾ ਕੱਪ ਜਾਂ ਗਲਾਸ ਰੱਖ ਲਓ। ਇੱਧਰ ਵੀ ਦੇਖੋ ਕਿੰਨਾ ਸੋਹਣਾ, ਫਿਰ ਚਾਰੇ ਹੀ ਪਾਸੇ ਦੇਖੋ ਐਲ ਈ ਡੀ ਦੇ ਨਾਲ ਪੂਰਾ ਢਕਿਆ ਹੋਇਆ ਬੈੱਡ ਆ। ਦੇਖੋ ਇਹਦੇ ਉੱਤੇ ਵੀ ਬਹੁਤ ਸੋਹਣਾ ਕੰਮ ਕੀਤਾ। ਬਾਊ ਜੀ ਕਰ ਦਿਓ ਇੱਥੇ ਵੀ ਕੁਛ।
ਸਾਢੇ ਚੌਦਾਂ ਜੀ, ਸਾਢੇ ਚੌਦਾਂ ਜੀ,
ਇਹ ਵੀ ਸਾਢੇ ਚੌਦਾਂ ਜੀ। ਅੱਛਾ, ਹੁਣ ਮੈਂ ਹੋਰ ਪਤਾ ਕਰ ਲੈਣਾ। ਆ ਅਲਮਾਰੀ ਵਾਲਾ ਆ ਜੀ ਬੈੱਡ ਹੈ, ਇਹ ਬੈੱਡ ਵੀ ਬਣ ਗਿਆ, ਅਲਮਾਰੀ ਬਣ ਗਿਆ ਪਿੱਛੇ।
ਬਿਲਕੁਲ ਜੀ। ਅਲਮਾਰੀ ਵੀ ਬਣ ਗਈ, ਸਪੇਸ਼ੀਅਸ ਵੀ ਹੋ ਗਈ।
ਹਾਂ
ਜਿੱਦਾਂ ਕੋਈ ਮੈਰਿਜ ਕਪਲ ਹੋਏ ਤੇ ਕੋਈ ਤਰੀਕੇ ਨਾਲ ਬਣਾਤਾ ਸੀ ਪਿੱਛੇ ਵਿਆਹ ਦਾ ਹੱਥ, ਜਿੱਦਾਂ ਇੱਕ ਦੂਜੇ ਜੀਵਨ ਸਾਥੀ ਦਾ ਹੱਥ।
ਹੂੰ ਹਾਂ, ਇਹਦਾ ਬੜਾ ਸੋਹਣਾ ਆ ਵੀ ਜੇ ਕਿਸੇ ਨੇ ਵਿਆਹ 'ਚ ਆਪਣੇ ਬੱਚੇ ਨੂੰ ਗਿਫਟ ਕਰਨਾ ਬੈੱਡ ਤੇ ਇਹ ਬਹੁਤ ਸੋਹਣਾ ਬੈੱਡ ਆ ਨਾ ਹੁਣ।
ਬਿਲਕੁਲ ਜੀ, ਬਹੁਤ ਬਹੁਤ ਅੱਛੀ ਚੀਜ਼ ਚੱਲਦੀ ਹੈ।
ਖਾਸ ਤੌਰ ਤੇ ਜਿਹੜੇ ਪਿੰਡਾਂ ਵਾਲੇ ਸਾਡੇ ਭਾਈ ਭਰਾ ਆ, ਉਹ ਤਾਂ ਇਹਨੂੰ ਪਸੰਦ ਹੀ ਬਹੁਤ ਕਰਦੇ ਆ। ਦੇਖੋ ਬੈੱਡ ਦਾ ਬੈੱਡ ਪਿੱਛੇ ਆ, ਦੇਖੋ ਕਿੰਨਾ ਸਟੋਰੇਜ ਲਈ ਆਹ ਬਣੀ ਅਲਮਾਰੀ ਬਣਾਤੀ, ਆਹ ਵੀ ਅਲਮਾਰੀ ਟਾਈਪ। ਹੁਣ ਤੁਹਾਨੂੰ ਵੱਖੋ ਵੱਖਰਾ ਸਮਾਨ ਲੈਣ ਦੀ ਲੋੜ ਨਹੀਂ, ਬੈੱਡ ਵੱਖਰਾ ਲੈ ਲਿਆ, ਅਲਮਾਰੀ ਵੱਖਰੀ ਲੈ ਲਈ, ਡਰੈਸਿੰਗ ਟੇਬਲ ਵੱਖਰਾ ਲੈ ਲਿਆ। ਇੱਥੇ ਆਪਣੀਆਂ ਸੁਰਖੀਆਂ ਬਿੰਦੀਆਂ ਰੱਖੋ, ਆਪਣਾ ਪਰਫਿਊਮ ਵਗੈਰਾ ਰੱਖੋ, ਆਪਣਾ ਜੋ ਸਟੋਰ ਕਰਨਾ ਕਰ ਲਓ। ਆਹ ਕਰਤਾ ਬੰਦ, ਸ਼ੀਸ਼ਾ ਵੀ ਲਾਤਾ। ਇਹ ਤਿੰਨ ਚੀਜ਼ਾਂ ਦੇਤੀਆਂ ਜੀ, ਬੈੱਡ ਦੇਤੀ ਤੁਹਾਨੂੰ, ਅਲਮਾਰੀ ਦੇਤੀ, ਡਰੈਸਿੰਗ ਟੇਬਲ ਦੇਤਾ।
ਅਲਮਾਰੀ ਤੇ ਡਰੈਸਿੰਗ।
ਇੱਕੋ ਹੀ ਜਗ੍ਹਾ 'ਚ ਤਿੰਨ ਚੀਜ਼ਾਂ ਫਿੱਟ ਕਰਤੀਆਂ। ਹੁਣ ਤਿੰਨ ਥਾਂ ਪੈਸੇ ਖਰਚਣ ਦੀ ਬਜਾਏ ਇੱਕ 'ਚ। ਬਾਊ ਜੀ ਅਠਾਈ ਹਜ਼ਾਰ, ਉਨੱਤੀ ਹਜ਼ਾਰ, ਤੀਹ ਹਜ਼ਾਰ, ਬੱਤੀ ਹਜ਼ਾਰ, ਕਿੰਨਾ ਰੇਟ ਕੱਢਿਆ ਇਹਦਾ ਦੱਸੋ?
ਠੀਕ ਹੈ ਸਰ, ਸਾਢੇ ਤੇਈ ਹਜ਼ਾਰ ਜੀ,
ਸਾਢੇ ਤੇਈ ਹਜ਼ਾਰ ਰੁਪਈਆ ਵੀ।
ਬਿਲਕੁਲ।
ਦੇਖੋ ਬਾਜ਼ਾਰ ਨਾਲੋਂ ਸਿੱਧੋ ਸਿੱਧਾ ਨੌ ਹਜ਼ਾਰ ਦਸ ਹਜ਼ਾਰ ਰੁਪਈਆ ਘੱਟ ਕਰਤਾ। ਬਾਜ਼ਾਰ 'ਚ ਜਾਉਂਗੇ ਤੀਹ ਹਜ਼ਾਰ ਰੁਪਏ ਦਾ ਬੈੱਡ ਮਿਲਣਾ। ਹਾਂ ਕਰਕੇ ਬੈੱਡ ਵੀ ਆ, ਇਹ ਅਲਮਾਰੀ ਵੀ ਆ, ਇਹ ਡਰੈਸਿੰਗ ਟੇਬਲ ਵੀ ਆ। ਇੱਥੇ ਤੁਹਾਨੂੰ ਆਪਾਂ ਦੇ ਦੇਣਾ ਸਿਰਫ ਤੇਈ ਹਜ਼ਾਰ ਰੁਪਏ 'ਚ। ਸ਼ਰਤ ਇੱਕ ਆ, ਸਕਰੀਨਸ਼ਾਟ ਲੈ ਕੇ ਆਓ, ਚੱਕ ਲਓ ਤੇਈ ਹਜ਼ਾਰ।
ਵੀਡੀਓ ਦਿਖਾਏ ਸਾਨੂੰ, ਜਿਹੜਾ ਆਂਦਾ Saanjh Tv ਦੀ ਵੀਡੀਓ ਸਾਡੀ ਕੱਢੀ ਹੋਈ ਦਿਖਾ ਦੇ, ਦੇ ਦਾਂ।
ਹੂੰ ਚਲੋ ਜੀ, ਬੈੱਡ ਵੀ ਚੈੱਕ ਕਰ ਲਓ, ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਕਿੰਨੀ ਸਾਡੇ ਕੋਲ ਕੁਆਲਿਟੀ ਆ, ਕਿੰਨੀ ਸਾਡੇ ਕੋਲ ਕੁਆਂਟੀਟੀ ਆ। ਦੇਖੋ ਬੈੱਡ ਹੀ ਬੈੱਡ, ਜਿੰਨੇ ਮਰਜ਼ੀ ਬੈੱਡ ਲੈ ਜਾਓ। ਬਾਊ ਜੀ ਇੱਕ ਵਾਰੀ ਮੈਨੂੰ ਹੋਰ ਦੱਸ ਦਿਓ ਵੀ ਜੇ ਬਾਹਰਲੇ ਮੁਲਕਾਂ 'ਚੋਂ ਕਿਸੇ ਨੇ ਆਰਡਰ ਕਰਨਾ, ਕੋਈ ਕੈਨੇਡਾ, ਅਮਰੀਕਾ, ਇੰਗਲੈਂਡ ਬੈੱਡ ਮੰਗਾਉਣਾ ਚਾਹੁੰਦਾ, ਸੋਫੇ ਮੰਗਾਉਣਾ ਚਾਹੁੰਦਾ, ਡਾਈਨਿੰਗ ਟੇਬਲ, ਉਹਦਾ ਪ੍ਰੋਸੈਸ ਕੀ ਆ, ਕਿੱਦਾਂ ਬਾਹਰਲੇ ਮੁਲਕਾਂ 'ਚ ਤੁਸੀਂ ਭੇਜ ਦਿਓ?
ਬਾਹਰਲੇ ਮੁਲਕ ਜਾਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਅਗਰ ਕੰਟੇਨਰ ਹੋ ਜਾਏ, ਜਿੱਦਾਂ ਵੀਹ ਫੁੱਟ ਚਾਲੀ ਫੁੱਟ ਦਾ ਕੋਈ ਵੀ ਕੰਟੇਨਰ ਹੋ ਜਾਏ, ਤਾਂ ਉਹਨੂੰ ਬਹੁਤ ਸਸਤਾ ਪੈਂਦਾ।
ਹੂੰ ਹੂੰ
ਫੋਰ ਐਗਜ਼ਾਮਪਲ, ਅਗਰ ਕੋਈ ਅੱਛਾ ਬੈੱਡ ਬਣਾਉਣਾ ਹੋਏ, ਮਾਰਕੀਟ ਦੇ ਵਿੱਚ ਜਿਹੜਾ ਸੱਠ ਸੱਤਰ ਹਜ਼ਾਰ ਰੁਪਏ ਦਾ ਬੈੱਡ ਵਿਕਦਾ, ਅਸੀਂ ਜ਼ਿਆਦਾ ਤੋਂ ਜ਼ਿਆਦਾ ਤੀਹ ਪੈਂਤੀ ਹਜ਼ਾਰ 'ਚ ਬਣਾ ਦਿੰਦੇ ਹਾਂ।
ਹੂੰ ਜੀ
ਔਰ ਅਗਰ ਟੋਟਲੀ ਵੈਲਿਊ ਦੀ ਵੈਲਿਊਏਸ਼ਨ ਲੈਣ, ਪ੍ਰਾਈਸ ਗਿਣਨ, ਉਹ ਤੋਂ ਵੀ ਅੱਧਾ ਪੈਣਾ ਕਸਟਮਰ ਨੂੰ, ਔਰ ਜਿੰਨਾ ਕੰਟੇਨਰ ਦਾ ਖਰਚਾ ਪੈਣਾ ਉਹਦਾ ਉਹ ਇੱਥੇ ਹੀ ਨਿਕਲ ਜਾਣਾ ਪਰਚੇਜ਼ਿੰਗ ਦੇ ਵਿੱਚ ਹੀ, ਕੰਟੇਨਰ ਫ੍ਰੀ ਪੈ ਜਾਣਾ।
ਹੂੰ ਹੂੰ
ਆਮ ਮਾਰਕੀਟ 'ਚ ਕੀ ਕਰਦੇ ਆ ਕਿ ਇਹ ਹੁਣ ਫੋਰ ਐਗਜ਼ਾਮਪਲ ਡਾਈਨਿੰਗ ਸੈੱਟ ਹੈ, ਹੁਣ ਇੱਥੇ ਡਾਈਨਿੰਗ ਸੈੱਟ ਅਗਰ ਮੈਂ ਇੱਕ ਸਾਗਵਾਨ ਦਾ ਬਣਾ ਕੇ ਕਸਟਮਰ ਨੂੰ ਹੀ ਅੱਸੀ ਹਜ਼ਾਰ ਦਾ ਵੇਚਤਾ, ਉਹ 'ਚ ਕੰਟੇਨਰ ਦੇ ਪੈਸੇ ਦੇ ਵਿੱਚ ਪਾ ਲਏ ਮੈਂ।
ਹਾਂਜੀ। ਹੂੰ ਬਿਲਕੁਲ
ਜੇ ਮੈਂ ਉਹ ਕਹੂੰਗਾ ਅੱਸੀ ਹਜ਼ਾਰ ਦੀ ਜਗ੍ਹਾ ਮੇਰੇ ਕੋਲ ਪੰਜਾਹ ਹਜ਼ਾਰ ਦਾ ਲੈ ਜਾ, ਤੀਹ ਹਜ਼ਾਰ ਦਾ ਬਚ ਗਿਆ ਉਹਦਾ।
ਬਚ ਗਿਆ।
ਕਸਟਮਰ ਇਹ ਚੀਜ਼ ਨੂੰ ਨਹੀਂ ਸੋਚਦਾ।
ਪਰ ਇਹ ਗੱਲਾਂ ਤੁਹਾਨੂੰ ਕੋਈ ਦੁਕਾਨਦਾਰ ਨਹੀਂ ਦੱਸੂਗਾ, ਇਹ ਬਾਊ ਜੀ ਦੱਸ ਰਿਹਾ ਫੈਕਟਰੀ ਵਾਲੇ, ਕਿਉਂਕਿ ਇਹ ਤੁਹਾਡਾ ਭਲਾ ਚਾਹੁੰਦੇ ਆ, ਤੁਹਾਡਾ ਫਾਇਦਾ ਚਾਹੁੰਦੇ ਆ। ਤੁਸੀਂ ਜਿੰਨਾ ਮਰਜ਼ੀ ਸਮਾਨ ਮੰਗਾ ਲਓ, ਬਾਹਰਲੇ ਮੁਲਕਾਂ 'ਚ ਡਿਲੀਵਰੀ ਅਸੀਂ ਦੇ ਰਹੇ ਹਾਂ, ਕੰਟੇਨਰ ਭਰ ਭਰ ਕੇ ਲੋਕ ਲਿਜਾ ਰਹੇ ਆ, ਕਿਉਂਕਿ ਲੱਖਾਂ ਰੁਪਏ ਬਚ ਰਹੇ ਆ। ਤੁਸੀਂ ਮਿਹਨਤ ਕਰ ਰਹੇ ਹੋ, ਪਰ ਆਪਣਾ ਮਹਿੰਗਾ ਸਮਾਨ ਖਰੀਦ ਕੇ ਆਪਣੇ ਪੈਸੇ ਉਜਾੜ ਦਿੰਦੇ ਹੋ। ਸਮਾਨ ਵਧੀਆ ਖਰੀਦੋ, ਕੁਆਲਿਟੀ ਦਾ ਖਰੀਦੋ, ਸਸਤਾ। Comfiwell Mattress ਪੰਜਾਬ 'ਚ JALANDHAR ਸ਼ਹਿਰ 'ਚ ਇਹ ਸਥਿਤ ਹੈ, ਤੁਸੀਂ ਇੱਥੇ ਆ ਸਕਦੇ ਆ।
ਅਗਰ ਮੰਨ ਲਓ ਕੋਈ ਕਹਿੰਦਾ ਬੈੱਡ ਦੇ ਨਾਲ ਮੈਨੂੰ ਚੇਅਰਸ ਚਾਹੀਦੀਆਂ, ਅਸੀਂ ਪਿੱਛੇ ਚੇਅਰਸ ਦੇ ਵੀ ਥੋੜੇ ਜਿਹੇ ਬਣਾ ਕੇ ਰੱਖੇ ਆ, ਇਹ ਆਪਣਾ ਹੀ ਰੂਮ ਚੇਅਰਸ ਦੇ ਬਣਾ ਕੇ ਰੱਖੇ ਹੋਏ ਸਟਾਈਲ ਬਣਾਇਆ, ਪਿਓਰ ਟੀਕ 'ਚ ਹੈ, ਟਾਲੀ ਟੁੱਲੀ ਕੋਈ ਇਸਤੇਮਾਲ ਨਹੀਂ ਕੀਤੀ, ਇਹ ਸਾਗਵਾਨ 'ਚ ਹੀ ਬਣੇ ਹੈ।
ਹੂੰ ਰੂਮ ਚੇਅਰ ਦੇਖੋ, ਇਹ ਤਾਂ ਅਸੀਂ ਤੁਹਾਨੂੰ ਹੂੰ ਹੂੰ ਦੇਖੋ, ਇਹ ਤੁਹਾਨੂੰ ਅਸੀਂ ਸੈਂਪਲ ਟ੍ਰੇਲਰ ਦਿਖਾ ਰਹੇ ਹਾਂ, ਪਰ ਤੁਸੀਂ ਆਪਣੇ ਰੂਮ 'ਚ ਜਿੱਦਾਂ ਦੀ ਚੇਅਰ ਰੱਖਣੀ ਚਾਹੁੰਦੇ ਹੋ, ਬੈੱਡ ਰੱਖਣੇ ਚਾਹੁੰਦੇ ਹੋ, ਸੋਫੇ, ਅਸੀਂ ਉਦਾਂ ਦੇ ਡਿਜ਼ਾਈਨ ਵੀ ਤੁਹਾਨੂੰ ਬਣਾ ਕੇ ਦੇ ਦੇਣੇ ਆ। ਤੁਸੀਂ ਪੰਜਾਬ ਦੇ ਕਿਸੇ ਪਿੰਡ 'ਚ ਹੈਗੇ ਆ, ਸ਼ਹਿਰ 'ਚ ਹੈਗੇ ਆ, ਤੁਸੀਂ ਜੰਮੂ ਕਸ਼ਮੀਰ 'ਚੋਂ, ਤੁਸੀਂ ਹਰਿਆਣੇ 'ਚੋਂ, ਰਾਜਸਥਾਨ, ਹਿਮਾਚਲ ਪ੍ਰਦੇਸ਼, ਲੋਕੀ ਤਾਂ ਦਿੱਲੀ ਤੋਂ ਵੀ ਆ ਰਹੇ ਆ, ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ। ਬਾਜੂ ਜਿਹੜੇ ਦੂਰੋਂ ਆ ਰਹੇ ਬਾਹਰਲੀਆਂ ਸਟੇਟਾਂ 'ਚ, ਕਿਉਂਕਿ ਫਰਨੀਚਰ ਹਿਮਾਚਲ ਪ੍ਰਦੇਸ਼ 'ਚ ਬਹੁਤ ਮਹਿੰਗਾ ਵਿਕ ਰਿਹਾ, ਜੰਮੂ ਕਸ਼ਮੀਰ 'ਚ ਬਹੁਤ ਮਹਿੰਗਾ ਵਿਕ ਰਿਹਾ, ਉੱਥੇ ਕਿੱਦਾਂ ਡਿਲੀਵਰੀਆਂ ਜਾ ਰਹੀਆਂ?
ਸਰ ਡਿਲੀਵਰੀ ਦੀ ਕੋਈ ਪ੍ਰੋਬਲਮ ਨਹੀਂ ਹੈ। ਕੋਈ ਵੀ ਕਸਟਮਰ ਅਗਰ ਸਾਡੇ ਕੋਲ ਕੋਈ ਬਲਕ ਕੁਆਂਟੀਟੀ 'ਚ ਖਰੀਦਦਾ ਹੈ, ਅਸੀਂ ਉਹਨੂੰ ਐਫ ਓ ਆਰ ਦੇ ਦਾਂਗੇ, ਕੋਈ ਉਹਦੀ ਸਾਨੂੰ ਪ੍ਰੋਬਲਮ ਨਹੀਂ ਹੈਗੀ ਹੈ, ਕੋਈ ਇੰਨਾ ਜ਼ਿਆਦਾ ਖਰਚਾ ਪੈਂਦਾ ਨਹੀਂ ਹੈ।
ਹੂੰ ਜੀ ਹੂੰ
ਸਿਰਫ ਪ੍ਰੋਬਲਮ ਇਸ ਚੀਜ਼ ਦੀ ਹੈ ਕਿ ਕਸਟਮਰ ਨੂੰ ਆ ਕੇ ਕਿ ਇੱਥੇ ਡਿਜ਼ਾਈਨ ਦੇਖਣਾ ਪੈਣਾ।
ਹੂੰ
ਫੋਰ ਐਗਜ਼ਾਮਪਲ ਹੁਣ ਕਸਟਮਰ ਸਾਨੂੰ ਕਹਦੇ ਵੀਡੀਓ ਕਾਲ ਤੇ ਜੀ ਆਹ ਡਿਜ਼ਾਈਨ ਦੇਖਿਆ ਸਾਨੂੰ ਭੇਜ ਦਿਓ।
ਹੂੰ
ਹੁਣ ਪੰਜ ਸੱਤ ਅਗਲੇ ਨੇ ਚੀਜ਼ਾਂ ਲੈਣੀਆਂ, ਘੱਟ ਤੋਂ ਘੱਟ ਖੁਦ ਆ ਕੇ ਦੇਖੇ ਤਾਂ ਸਹੀ।
ਹੂੰ
ਅਗਰ ਵੀਡੀਓ ਕਾਲ ਦੇ ਉੱਤੇ ਹੀ ਹਰ ਚੀਜ਼ ਬੰਦੇ ਨੇ ਵੀਡੀਓ ਦੇ ਉੱਤੇ ਹੀ ਦੇਖ ਕੇ ਖਰੀਦਣੀ ਹੈ, ਤੇ ਇਸ ਤੋਂ ਚੰਗਾ ਜਿਸ ਸ਼ਹਿਰ ਹੈਗਾ ਉਸੇ ਸ਼ਹਿਰ ਖਰੀਦ ਲੈ, ਘੱਟ ਤੋਂ ਘੱਟ ਸਾਹਮਣੇ ਪਤਾ ਤਾਂ ਲੱਗਦਾ ਕੀ ਚੀਜ਼ ਲਗਾਈ ਹੈ।
ਹੂੰ ਹੂੰ ਦੇਖੋ, ਅਸੀਂ ਗਾਰੰਟੀਆਂ ਦੋ ਤਿੰਨ ਲੈਂਦੇ ਆ। ਨੰਬਰ ਇੱਕ ਗਾਰੰਟੀ ਇਹ ਸਾਡੀ, ਸਾਡਾ ਸਮਾਨ ਸਾਰਾ ਓਰੀਜਨਲ ਹਾਈ ਕਲਾਸ ਜਿਹੜਾ ਆਈਟਮਾਂ ਅਸੀਂ ਯੂਜ਼ ਕਰਦੇ ਆ, ਸਾਡੀ ਬਹੁਤ ਸੋਹਣੀ ਕੁਆਲਿਟੀ ਆ, ਰੇਟ ਸਾਡੇ ਬਹੁਤ ਘੱਟ ਆ। ਤੀਜੀ ਗੱਲ ਇਹ ਆ, ਅਸੀਂ ਜੋ ਤੁਹਾਨੂੰ ਦਿਖਾ ਰਹੇ ਆ, ਜੋ ਕਮਿਟਮੈਂਟ ਕਰ ਰਹੇ ਆ, ਅਸੀਂ ਉਹ ਪੂਰੀ ਕਰਨੀ ਆ। ਹੁਣ ਆਹ ਬੈੱਡ ਵੀ ਤੁਸੀਂ ਦਿਖਾ ਦਿਓ, ਬੜਾ ਸੋਹਣਾ ਬੈੱਡ ਹੈਗਾ। ਬੈੱਡ ਦੇ ਨਾਲ ਨਾਲ ਤੁਸੀਂ ਇੱਥੋਂ ਗੱਦੇ ਲੈ ਕੇ ਜਾ ਸਕਦੇ ਹੋ। ਗੱਦਿਆਂ ਦੀ ਬਹੁਤ ਵੱਡੀ ਫੈਕਟਰੀ ਆ, ਗੱਦੇ ਵੀ ਤੁਹਾਨੂੰ ਦਿਖਾਵਾਂਗੇ, ਰੇਟ ਉਹਦੇ ਇੰਨੇ ਜ਼ਿਆਦਾ ਘੱਟ ਹੈਗੇ ਆ। ਦੇਖੋ ਜੀ, ਸੋਫਿਆਂ ਦੇ ਵਿੱਚ ਵੀ ਬਹੁਤ ਪਿਆਰੀ ਕੁਆਲਿਟੀ, ਇਹਦੇ ਜਿਹੜੇ ਢਾਂਚੇ ਆ, ਲੱਕੜ ਉਹ ਤਾਂ ਵਧੀਆ ਹੈਗੀ ਆ। ਆਹ ਕੁਸ਼ਨ ਦੇਖੋ, ਇਹਦੇ ਵਿੱਚ ਕੋਈ ਕੂੜਾ ਲੀਰਾਂ ਕੁਛ ਨਹੀਂ ਪਾਇਆ, ਵਧੀਆ ਫੋਮ ਲਾਈ ਆ, ਵਧੀਆ ਕੱਪੜਾ ਯੂਜ਼ ਕੀਤਾ, ਕੰਬੀਨੇਸ਼ਨ ਬੜਾ ਸੋਹਣਾ ਬਣਾਤਾ। ਸਰ, ਬਾਜ਼ਾਰ 'ਚ ਜਾ ਕੇ ਪਤਾ ਕਰੀਏ ਪੈਂਤੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਦਾ ਸੋਫਾ ਮਿਲਦਾ, ਕਿਉਂਕਿ ਬੜਾ ਵਧੀਆ ਤਿਆਰ ਕੀਤਾ।
ਬਿਲਕੁਲ ਜੀ।
ਸਾਡਾ ਰੇਟ ਕੀ ਆ?
ਸਾਡਾ ਰੇਟ ਪਏਗਾ ਜੀ ਸਾਢੇ ਅਠਾਰਾਂ ਹਜ਼ਾਰ, ਸਾਢੇ ਅਠਾਰਾਂ ਹਜ਼ਾਰ 'ਚ ਪੂਰਾ ਸੈੱਟ।
ਸਾਢੇ ਅਠਾਰਾਂ ਹਜ਼ਾਰ 'ਚ ਤੁਸੀਂ ਬਾਜ਼ਾਰ ਨਾਲੋਂ ਸਿੱਧੋ ਸਿੱਧਾ ਅੱਧਾ ਰੇਟ ਦੇ ਰਹੇ ਹੋ।
ਬਿਲਕੁਲ ਹੈ ਜੀ, ਫੈਕਟਰੀ ਦੀ ਮੈਨੂਫੈਕਚਰਿੰਗ ਹੈ, ਪੈਂਦਾ ਹੀ ਸਸਤਾ, ਸਸਤਾ ਵੇਚ ਦੇਣਾ।
ਇਹਦਾ ਵੀ ਦੱਸ ਦਿਓ ਜੀ, ਇਹ ਵੀ ਇਹ ਵੀ ਸਾਢੇ ਅਠਾਰਾਂ ਹਜ਼ਾਰ ਦਾ।
ਇਹ ਵੀ ਸਾਢੇ ਅਠਾਰਾਂ ਹਜ਼ਾਰ ਦਾ ਜੀ, ਇਹ ਵੀ ਸਾਢੇ ਅਠਾਰਾਂ ਹਜ਼ਾਰ ਦਾ।
ਦੇਖੋ, ਜਿਹੜਾ ਬਾਜ਼ਾਰ ਤੁਸੀਂ ਛੱਤੀ ਸੈਂਤੀ ਹਜ਼ਾਰ ਦਾ ਸੋਫਾ ਲੈਂਦੇ ਹੋ, ਇੱਥੇ ਛੱਤੀ ਸੈਂਤੀ ਹਜ਼ਾਰ ਰੁਪਈਆ ਲੈ ਕੇ ਆ ਜਾਓ, ਇੱਕ ਸੋਫੇ ਦੇ ਨਾਲ ਆ ਦੂਜਾ ਸੋਫਾ ਫ੍ਰੀ।
ਈਵਨ ਕਸਟਮਰ ਆ ਕੇ ਨਾ ਸਾਡੇ ਕੋਲ ਕੋਈ ਵੀ ਡਿਜ਼ਾਈਨ ਦਾ ਸੋਫਾ ਆ ਜਾਏ, ਮੰਨ ਲਓ ਕੋਈ ਫੋਟੋਗ੍ਰਾਫ ਲੈ, ਕਵਰ ਦੇ ਵਿੱਚ ਕੋਈ ਵੀ ਸੋਫੇ ਦੇ ਸਾਨੂੰ ਸਨੈਪ ਲਿਆ ਕੇ ਦਿਖਾ ਦੇ, ਸੇਮ ਟੂ ਸੇਮ ਬਣਾ ਦਾਂਗੇ।
ਹੂੰ ਹੂੰ ਅੱਛਾ, ਕੋਈ ਆਪਣੀ ਕੋਠੀ ਬਣਾ ਰਿਹਾ, ਘਰ ਬਣਾ ਰਿਹਾ, ਉਹ ਤੁਹਾਨੂੰ ਆਰਡਰ ਦੇ ਦਿੰਦੇ ਵੀ ਹਾਂ ਬਈ ਸਾਡੇ ਤਿੰਨ ਕੁ ਬੈੱਡ ਬਣਾ ਦਿਓ, ਦੋ ਕੁ ਸੋਫੇ, ਕਿੰਨਾ ਟਾਈਮ ਲੈਂਦੇ ਤੁਸੀਂ?
ਬਿਲਕੁਲ, ਸਾਡੇ ਕੋਲ ਬਹੁਤ ਸਾਰੇ ਸਰ, ਜਿੰਨੇ ਵੀ ਸਾਡੇ ਕੋਲ ਦੁਕਾਨਦਾਰ ਜਾਂਦੇ ਨਾ, ਜ਼ਿਆਦਾਤਰ ਸਾਨੂੰ ਫੋਟੋਆਂ ਦਿਖਾਉਂਦੇ ਆ ਕਿ ਸਾਨੂੰ ਆਹ ਫੋਟੋ ਦੇ ਮੁਤਾਬਿਕ ਤੁਸੀਂ ਚੀਜ਼ ਬਣਾ ਦਿਓ, ਅਸੀਂ ਬਣਾ ਦਿੰਦੇ ਹਾਂ।
ਹੂੰ ਹੂੰ
ਸਿਰਫ ਇਹ ਹੈ ਕਿ ਜ਼ਿਆਦਾਤਰ ਹੋਲਸੇਲਿੰਗ ਹੋਣ ਕਰਕੇ ਅਸੀਂ ਜ਼ਿਆਦਾਤਰ ਫੋਟੋਗ੍ਰਾਫਸ ਦੇ ਉੱਤੇ ਕੰਮ ਕਰਦੇ ਹਾਂ।
ਹੂੰ
ਸਾਨੂੰ ਦੋ ਚਾਰ ਦਿਨ ਦਾ ਟਾਈਮ ਚਾਹੀਦਾ, ਸੇਮ ਟੂ ਸੇਮ ਚੀਜ਼ ਬਣ ਜਾਂਦੀ ਹੈ।
ਦੇਖੋ, ਜੇ ਤੁਸੀਂ ਫੈਕਟਰੀ ਵਿੱਚ ਆਉਂਗੇ, ਤੁਹਾਡੇ ਵਿਚੋਲੇ ਓਲੇ ਸਾਰੇ ਖਤਮ, ਡਾਇਰੈਕਟ ਫੈਕਟਰੀ ਤੋਂ ਵਧੀਆ ਤੇ ਸਸਤਾ ਫਰਨੀਚਰ ਤੁਸੀਂ ਲੈ ਕੇ ਜਾ ਸਕਦੇ ਆ। ਜੇ ਕਿਸੇ ਸ਼ੋਰੂਮ 'ਚ ਚਲ ਗਏ, ਲਾਈਟਾਂ ਲੂਟਾਂ ਲੱਗੀਆਂ ਦੇਖ ਲਈਆਂ, ਐਗਜ਼ਾਮਪਲ ਦੇ ਤੌਰ ਤੇ ਇੱਥੋਂ ਦਸ ਹਜ਼ਾਰ ਰੁਪਏ ਦੀ ਚੀਜ਼ ਨਿਕਲੀ, ਫਿਰ ਕਿਰਾਏ ਕਰੂਏ ਪੈ ਕੇ ਸ਼ੋਰੂਮ 'ਚ ਗਈ, ਉਹਨੇ ਤੁਹਾਨੂੰ ਦਸ ਹਜ਼ਾਰ ਵਾਲੀ ਚੀਜ਼ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਦੀ ਦੇਣੀ ਆ, ਵੀਹ ਹਜ਼ਾਰ ਦੀ ਦੇਣੀ ਆ, ਕਿਸੇ ਨੇ ਪੱਚੀ ਹਜ਼ਾਰ ਦੇਣੀ ਆ। ਪਰ ਅਸੀਂ ਇੱਥੇ ਤੁਹਾਨੂੰ ਜੋ ਦੁਕਾਨਦਾਰ ਨੂੰ ਦਿੰਨੇ ਆ ਰੇਟਾਂ, ਉਹੀ ਰੇਟ ਤੇ ਤੁਹਾਨੂੰ ਅਸੀਂ ਦੇਣਾ।
ਸਰ
ਸਿੱਧੋ ਸਿੱਧਾ ਫਾਇਦਾ ਲੋਕਾਂ ਦਾ ਇੱਥੋਂ ਹੋ ਰਿਹਾ।
ਛੋਟੀ ਜੀ ਗੱਲ ਹੈ, ਆਹ ਸੋਫਾ ਕਾਰਨਰ ਬਣਿਆ ਹੈ, ਐਜ਼ it is sofa ਅਸੀਂ ਸਾਢੇ ਬੱਤੀ ਹਜ਼ਾਰ ਦਾ ਸੇਲ ਕਰਦੇ।
ਹੂੰ ਸਰ, ਕਿਸੇ ਨੇ ਕਿਸ਼ਤਾਂ ਦੇ ਸਮਾਨ ਲੈਣਾ, ਕੋਈ ਈ ਐਮ I the option ਹੈਗੀ?
ਹੋ ਜਾਏਗਾ ਜੀ, ਬਜਾਜ ਫਾਈਨੈਂਸ ਹੋ ਜਾਂਦਾ ਜੀ। ਬਜਾਜ ਦਾ ਕਾਰਡ ਹੋਣਾ ਚਾਹੀਦਾ ਜਾਂ ਐਲੀਜੀਬਲ ਕਸਟਮਰ ਹੋਣਾ ਚਾਹੀਦਾ ਹੈ।
ਹੂੰ
ਅਗਰ ਬਾਈ ਚਾਂਸ ਨਹੀਂ ਹੈ, ਕਿਸੇ ਕੋਲ ਕ੍ਰੈਡਿਟ ਕਾਰਡ ਹੋਏ, ਅਸੀਂ ਉੱਤੇ ਵੀ ਇੰਸਟਾਲਮੈਂਟ ਬਣਾ ਦਿੰਦੇ ਹਾਂ।
ਹੂੰ
ਕਿਸੇ ਕੋਲ ਡੈਬਿਟ ਕਾਰਡ ਹੋਏ ਜਿਹੜਾ ਬੈਂਕ ਦੀ ਤਰਫੋਂ ਇੰਸਟਾਲਮੈਂਟ ਬਣ ਸਕੇ, ਉਹ ਵੀ ਬਣਾ ਦਿੰਦੇ ਹਾਂ, ਉਹਦੀ ਵੀ ਕੋਈ ਪ੍ਰੋਬਲਮ ਨਹੀਂ ਹੈ ਜੀ। ਮਤਲਬ ਈਜ਼ੀਲੀ ਈ ਐਮ I ਬਣ ਸਕਦੀ ਹੈ।
ਹੂੰ ਹੁਣ ਤੁਹਾਡੀ ਜੇਬ ਦੇ ਵਿੱਚ ਇੱਕ ਰੁਪਈਆ ਵੀ ਨਹੀਂ ਹੈਗਾ ਤੇ ਤੁਸੀਂ ਇੱਥੇ ਆ ਜਾਓ, ਆਸਾਨ ਕਿਸ਼ਤਾਂ ਦੇ ਸਮਾਨ ਲੈ ਕੇ ਜਾ ਸਕਦੇ ਆ। ਆਪਣੇ ਘਰ ਦੇ ਵਿੱਚ ਬੈੱਡ ਲੈ ਕੇ ਜਾਣਾ, ਸੋਫਾ ਲੈ ਕੇ ਜਾਣਾ, ਡਾਈਨਿੰਗ ਟੇਬਲ ਲੈ ਕੇ ਜਾਣਾ, ਤੁਸੀਂ ਗੱਦੇ ਲੈ ਕੇ ਜਾਣੇ ਆ, ਇੱਕ ਰੁਪਈਆ ਨਹੀਂ ਜੇਬ 'ਚ, ਤੁਹਾਨੂੰ ਅਸੀਂ ਕਿਸ਼ਤਾਂ ਦੇ ਸਮਾਨ ਵੀ ਦੇ ਦਾਂਗੇ। ਇਹ ਵੀ ਤੁਹਾਡੀ ਇੱਕ ਬੈਸਟ ਆਫਰ ਤੁਹਾਨੂੰ ਆਪਾਂ ਦੇ ਦਿੱਤੀ ਆ
ਬਜਾਜ ਤੋਂ ਐਲੀਜੀਬਲ ਹੋਣਾ ਚਾਹੀਦਾ।
ਜੀ।
ਜਿੱਥੇ ਕਈ ਕਸਟਮਰ ਸਾਡੇ ਕੋਲ ਆਉਂਦੇ ਹੈ ਜਿਨ੍ਹਾਂ ਨੇ ਕਦੀ ਲੋਨ ਨਹੀਂ ਲਿੱਤਾ ਜਾਂ ਕਦੀ ਕੁਝ ਫੈਸਿਲਿਟੀ ਨਹੀਂ ਲਿੱਤੀ, ਕੋਸ਼ਿਸ਼ ਕਰੀਦਾ ਉਹਦਾ ਵੀ ਨੜਿੰਨਵੇਂ ਪਰਸੈਂਟ ਹੋ ਜਾਏਗਾ, ਲੇਕਿਨ ਜਿਹਦਾ ਬਜਾਜ ਦਾ ਕੇਸ ਬਣਿਆ ਹੋਇਆ, ਬਹੁਤ ਈਜ਼ੀਲੀ ਫਾਈਨੈਂਸ ਹੋ ਜਾਂਦਾ, ਕੋਈ ਪ੍ਰੋਬਲਮ ਨਹੀਂ ਪੈਂਦੀ।
ਹੂੰ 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 ਜੀ। ਸੋ ਲਓ ਵੀ, ਵੈਸੇ ਸਾਡੇ ਕੋਲ ਬੈੱਡ ਬਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਪਰ ਹੁਣ ਤੁਸੀਂ ਉਦੋਂ ਉੱਪਰ ਹੀ ਦੇਖੋ ਜਿਹੜੀ ਪ੍ਰੀਮੀਅਮ ਕੁਆਲਿਟੀ ਆ, ਜਿਹੜੇ ਲੋਕ ਕਹਿੰਦੇ ਵੀ ਸਾਨੂੰ ਪੂਰਾ ਰਾਜਾਸ਼ਾਹੀ ਸਟਾਈਲ ਚਾਹੀਦਾ, ਆਹ ਚੈੱਕ ਕਰੋ। ਬਾਜ਼ਾਰ 'ਚ ਕੋਈ ਇਹਦਾ ਸੱਠ ਹਜ਼ਾਰ ਮੰਗ ਲੈਂਦਾ, ਕੋਈ ਪੰਜਾਹ ਮੰਗ ਲੈਂਦਾ, ਕੋਈ ਚਾਲੀ ਮੰਗਦਾ, ਸਾਡੇ ਕੋਲ ਰੇਟ ਇੰਨਾ ਜ਼ਿਆਦਾ ਘੱਟ ਆ, ਤੁਸੀਂ ਖੁਸ਼ ਹੋ ਜਾਣਾ। ਸਰ, ਡਿਜ਼ਾਈਨਿੰਗ ਬੜੀ ਸੋਹਣੀ ਆ ਨਾ, ਇੰਨਾ ਕੁ ਭਰੋਸਾ ਦੇ ਦਿਓ, ਜਿਹੜੀ ਕੱਪੜੇ ਦਾ ਕੱਪੜਾ ਯੂਜ਼ ਕੀਤਾ, ਇਹਦੀ ਕੁਆਲਿਟੀ ਹੈਗੀ ਆ। ਆ ਵੀ ਮੈਂ ਦੇਖ ਰਿਹਾ ਬੜਾ ਸੋਹਣਾ ਬਣਿਆ ਹੈਗਾ ਡਿਜ਼ਾਈਨ। ਤੁਹਾਡੀ ਆਪਣੀ ਫੈਕਟਰੀ ਹੈ, ਇਹਦੀ ਕਿੰਨੀ ਕੁ ਜ਼ਿੰਮੇਵਾਰੀ ਲੈਂਦੇ ਹੋ?
ਜੀ ਜੀ ਸਰ, ਜ਼ਿੰਮੇਵਾਰੀ ਪੂਰੀ ਲਈਦੀ ਹੈ ਜੀ, ਕੁਆਲਿਟੀ ਦੀ ਵੀ, ਘੁਣ ਲੱਗਣ ਦੀ ਜਾਂ ਕਿਸੇ ਵੀ ਚੀਜ਼ ਦੀ ਮੈਨੂਫੈਕਚਰਿੰਗ ਡਿਫੈਕਟ ਹੋਏ, ਅਸੀਂ ਤਾਂ ਉਸੇ ਵਕਤ ਉਹਨੂੰ ਰਿਪਲੇਸ ਕਰਕੇ ਦੇ ਦਿੰਦੇ ਕਸਟਮਰ ਨੂੰ।
ਹੂੰ ਹੂੰ ਜੀ। ਇਸ ਤੋਂ ਇਲਾਵਾ ਇੱਕ ਆ ਵੀ ਦੇਖ ਲਓ ਨਾ, ਕੋਈ ਕਿਸੇ ਦਾ ਸ਼ੌਂਕ ਹੁੰਦਾ ਵੀ ਮੈਂ ਬਈ ਵਾਈਟ ਰੂਮ ਬਣਾਉਣਾ ਆਪਣਾ, ਵਾਈਟ ਤੁਸੀਂ ਬੈੱਡ ਲੈਣਾ, ਵਾਈਟ ਸੈਟੀਆਂ ਲੈਣੀਆਂ, ਵਾਈਟ ਤੁਸੀਂ ਨਾਲ ਛੋਟਾ ਸੋਫਾ ਵੀ ਰੱਖਣਾ ਨਾ।
ਜ਼ਿਆਦਾ ਕੋਈ
ਇਹਦੇ ਵਿੱਚ ਦੇਖੋ ਬੜਾ ਸੋਹਣਾ ਮਿਰਰ ਦਾ ਇਹਦੇ ਵਿੱਚ ਡਿਜ਼ਾਈਨ ਬਣਿਆ ਹੋਇਆ, ਪਿੱਛੇ ਬਹੁਤ ਸੋਹਣਾ ਕੱਪੜਾ ਲੱਗਾ ਆ।
ਆ ਵੀ ਤੁਸੀਂ ਦੇਖੋ, ਬੜਾ ਢੋ ਵੀ ਇਹਦੀ ਕਾਫੀ ਹੈਗੀ ਜੀ, ਹਨਾ ਜੀ?
ਪੰਜ ਫੁੱਟ ਹਾਈਟ ਤੇ ਹੈ ਜੀ ਇਹ, ਪੰਜ ਫੁੱਟ ਹਾਈਟ ਦੀ ਸਾਈਡ ਹੈਗੀ, ਨਹੀਂ ਤਾਂ ਆਮ ਤਾਂ ਅਮੂਮਨ ਇੰਨੀ ਸਾਈਡਾਂ ਬਣਾ ਦਿੰਦੇ ਆ।
ਹੂੰ
ਇਹ ਕੈਟਾਲੌਗ ਡਿਜ਼ਾਈਨ ਹੈ। ਕੋਈ ਵੀ ਕਸਟਮਰ ਸਾਡੇ ਕੋਲ ਕੋਈ ਵੀ ਕੈਟਾਲੌਗ ਦਾ ਡਿਜ਼ਾਈਨ ਲੈ ਕੇ ਆ ਜਾਏ, ਅਸੀਂ ਹੂਬਹੂ ਚੀਜ਼ ਬਣਾ ਕੇ ਦੇ ਦਾਂਗੇ।
ਜੀ ਹੂੰ ਅੱਛਾ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਹੋਵੇ।
ਹਾਂ, ਜਿਹੜੇ ਸਾਡੇ ਬੱਸ 'ਚ ਹੋਏਗਾ, ਜਿੱਥੇ ਲੱਗੇਗਾ ਕਿ ਵਾਕਈ ਚੀਜ਼ ਬਣਦੀ ਹੈ, ਬਿਲਕੁਲ ਹੰਡਰਡ ਪਰਸੈਂਟ ਬਣਾ ਕੇ ਦੇਵਾਂਗੇ।
ਦੇਖੋ, ਇੱਥੇ ਫੈਕਟਰੀ 'ਚ ਆਉਣ ਦਾ ਤੁਹਾਡਾ ਫਾਇਦਾ ਕੀ ਆ, ਤੁਹਾਡੀ ਸੋਚ ਕਿੱਦਾਂ ਦੀ ਆ, ਤੁਹਾਡਾ ਟੇਸਟ ਕਿੱਦਾਂ ਦਾ। ਤੁਸੀਂ ਕੋਈ ਫੋਟੋ ਲਿਆਓ, ਕੋਈ ਡਿਜ਼ਾਈਨ ਲਿਆਓ, ਜਿੱਦਾਂ ਦਾ ਤੁਸੀਂ ਬੈੱਡ ਕਹੋਗੇ ਉਦਾਂ ਦਾ ਬੈੱਡ ਤੁਹਾਨੂੰ ਬਣਾ ਕੇ ਦੇ ਦੇਣਾ। ਇੱਥੇ ਇਹ ਨਹੀਂ ਤੁਸੀਂ ਬਾਕੀ ਦੁਕਾਨਾਂ ਤੇ ਜਾਏ ਵੀ ਜੋ ਉੱਥੇ ਪਿਆ ਤੁਹਾਨੂੰ ਉਹੀ ਚੁੱਕਣਾ ਪੈਣਾ। ਇਹ ਇਸ ਗੱਲ ਦੇ ਤੁਹਾਡੇ ਲਈ ਬੈਸਟ ਆ ਵੀ ਤੁਹਾਡੀ ਪਸੰਦੀਦੀ ਚੀਜ਼ ਤੁਹਾਡੇ ਘਰ ਪਹੁੰਚਾ ਦਿੰਦੇ ਹੈਗੇ ਆ। ਆਹ ਸਾਰਾ ਤੁਸੀਂ ਦੇਖੋ, ਬੈਕ ਦੇਖ ਲਿਆ, ਇੱਥੇ ਤੁਸੀਂ ਦੇਖੋ ਜਦੋਂ ਤੁਸੀਂ ਇੱਥੋਂ ਬੈਠਣਾ, ਤੁਸੀਂ ਸ਼ੂ ਪਾਉਣੇ ਆ, ਉਤਰਨਾ, ਇਹਦੇ ਵੀ ਬੜੀ ਸੋਹਣੀ ਸੈਟੀ ਬਣੀ ਆ, ਬੜੀ ਕੁਆਲਿਟੀ ਹੈਗੀ ਆ। ਬੈਂਟਲੀ ਦਾ ਇੱਕ ਜਿਹੜਾ ਮਾਡਲ ਤਿਆਰ ਕੀਤਾ ਇਹਦਾ, ਬਰਾਊਨ ਕਲਰ, ਗੋਲਡਨ ਪੱਟੀ ਆ।
ਜੀ
ਹੁਣ ਇੱਥੋਂ ਤੁਸੀਂ ਇਹ ਚੈੱਕ ਕਰ ਲਓ, ਫੈਕਟਰੀ ਦੇ ਵਿੱਚ ਰੇਟ ਦਾ ਘੱਟ ਹੈਗਾ, ਕੁਆਲਿਟੀ ਦੇਖੋ, ਬੜੀ ਸੋਹਣੀ ਪੱਟੀ ਯੂਜ਼ ਕੀਤੀ ਇੱਥੇ, ਇਹ ਨਹੀਂ ਵੀ ਸਟਿੱਕਰ ਜਿਹਾ ਲਾਤਾ ਨਾ, ਕੱਪੜਾ ਵੀ ਇਹ ਬੜਾ ਹੈਵੀ ਆ। ਹੁਣ ਸਮਝਣ ਦੀ ਗੱਲ ਇਹ ਆ ਵੀ ਜੇ ਹੋਰ ਕਿਤੇ ਜਾਂਦੇ ਆ, ਕੱਪੜਾ ਸਸਤਾ ਲਾਤਾ, ਪੱਟੀ ਹੌਲੀ ਲਾਤੀ, ਲੱਕੜ ਹੌਲੀ ਲਾਤੀ, ਤੇ ਬੈੱਡ ਸਾਨੂੰ ਬਹੁਤ ਸਸਤਾ ਪੈਂਦਾ, ਪਰ ਉਹਦੀ ਲਾਈਫ ਨਹੀਂ ਹੁੰਦੀ। ਇੱਥੇ ਤੁਹਾਨੂੰ ਆਉਣ ਦਾ ਫਾਇਦਾ ਕੀ ਆ? ਰੇਟ ਵੀ ਘੱਟ ਤੇ ਜਿਹੜੀ ਜ਼ਿੰਮੇਵਾਰੀ ਤੇ ਲੈਂਦੇ ਲੈਂਦੇ ਆ। ਇੱਕ ਹੋਰ ਸਰ ਦੱਸ ਦਿਓ, ਖਾਸ ਤੌਰ ਤੇ ਸਾਨੂੰ ਐਨ ਆਰ I ਵੀ ਭਾਈ ਭਰਾ ਦੇਖ ਰਹੇ ਹੈਗੇ ਆ, ਕੋਈ ਕੈਨੇਡਾ, ਕੋਈ ਨਿਊਜ਼ੀਲੈਂਡ, ਕੋਈ ਆਸਟ੍ਰੇਲੀਆ, ਉਹ ਉੱਥੇ ਘਰ ਬਣਾ ਰਹੇ, ਲੱਖਾਂ ਰੁਪਈਏ ਉੱਥੇ ਲੱਗ ਜਾਂਦੇ ਉਹਨਾਂ ਦਾ, ਤੇ ਇੱਥੋਂ ਕਿੰਨਾ ਕੁ ਡਿਫਰੈਂਸ ਤੁਸੀਂ ਫਰਨੀਚਰ ਪਾਉਂਦੇ?
ਜੀ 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 ਬਿਲਕੁਲ ਜੀ,
ਕੋਈ ਵੀਰ ਕਵੇ ਸਾਨੂੰ ਬਾਹਰਲੇ ਮੁਲਕ ਦੇ ਵਿੱਚ ਸਮਾਨ ਭੇਜੋ, ਉੱਥੇ ਭੇਜ ਦੋਗੇ ਤੁਸੀਂ?
ਬਿਲਕੁਲ ਚਲੇ ਜਾਂਦਾ ਜੀ। ਔਰ ਰੇਟਸ ਵੀ ਇਦਾਂ ਦੇ ਹੈਗੇ ਹੈ ਕਿ ਜਿਹੜਾ ਆਰਾਮ ਨਾਲ ਬੰਦਾ ਦੇਖੇ ਵੀ ਨਾ ਤੇ ਗੈਸ ਨਹੀਂ।
ਹੂੰ
ਜਿੱਦਾਂ ਹੁਣ ਆਹ ਬੈੱਡ ਬਣਾਇਆ, ਇਹ ਵੀ ਪੂਰਾ ਰਾਇਲ ਬੈੱਡ ਹੈਗਾ।
ਹੂੰ ਹੂੰ
ਰਾਇਲ ਬੈੱਡ ਦੇ ਵਿੱਚ ਹੁਣ ਇਹਦਾ ਪ੍ਰਾਈਸਿੰਗ ਕੱਢ ਲਓ, ਮਾਰਕੀਟ ਦੇ ਵਿੱਚ ਕੋਈ ਵੀ ਪੰਤਾਲੀ ਪੰਜਾਹ ਹਜ਼ਾਰ ਤੋਂ ਥੱਲੇ ਨਹੀਂ ਸੇਲ ਆਊਟ ਕਰਦਾ ਸਰ।
ਹੂੰ ਹੂੰ
ਲੇਕਿਨ ਅਸੀਂ ਇਦਾਂ ਦੇ ਕਸਟਮਰ ਨੂੰ ਜਿਹੜੇ ਬਲਕ ਕੁਆਂਟੀਟੀ 'ਚ ਲੈਂਦੇ, ਇੰਨਾ ਰੀਜ਼ਨੇਬਲ ਪ੍ਰਾਈਸ ਰੱਖੀਦਾ ਕਿ ਜੋ ਅਸੀਂ ਦੁਕਾਨਦਾਰਾਂ ਨੂੰ ਆਮ ਸਪਲਾਈ ਦੇ ਵਿੱਚ ਅਸੀਂ ਰੇਟ ਦਿੰਦੇ ਹਾਂ, ਸੇਮ ਕਸਟਮਰ ਨੂੰ ਲਗਾ ਦਿੰਦੇ ਹਾਂ।
ਹੂੰ
ਉਹਦੇ ਵਿੱਚ ਕੋਈ ਹੋਲਸੇਲ ਰੇਟ ਦੇ ਉੱਤੇ ਜੀ।
ਹੂੰ ਅੱਛਾ, ਜਿੰਨਾ ਹੋਲਸੇਲ ਰੇਟ ਤੇ ਹੀ। ਸੋ ਆਹ ਦੇਖੋ, ਲਾਈਟਾਂ ਦੀ ਬੜੀ ਸੋਹਣੀ ਕੁਆਲਿਟੀ ਯੂਜ਼ ਕੀਤੀ ਆ। ਆ ਤੁਸੀਂ ਇਹ ਹੈਂਡਲ ਦੇਖੋ, ਇਹਦੇ ਉੱਤੇ ਬੜੀ ਸੁਪਰ ਚੀਜ਼ ਆ, ਆ ਵੀ ਤੁਸੀਂ ਚੈੱਕ ਕਰ ਲਓ। ਚਾਹੇ ਤੁਸੀਂ ਕੈਨੇਡਾ ਬੈਠੇ ਹੋ, ਅਮਰੀਕਾ ਬੈਠੇ ਹੋ, ਯੂਕੇ ਬੈਠੇ ਹੋ, ਨਿਊਜ਼ੀਲੈਂਡ ਬੈਠੇ ਹੋ, ਆਸਟ੍ਰੇਲੀਆ, ਦੁਬਈ, ਦੁਨੀਆ ਦੇ ਕਿਹੜੇ ਦੇਸ਼ ਚੋਂ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਸਸਤਾ ਫਰਨੀਚਰ ਵਧੀਆ ਕੁਆਲਿਟੀ ਦਾ ਮਿਲ ਜਵੇ, ਤੁਹਾਡੇ ਲਈ ਬੜੀ ਬੈਸਟ ਆਪਸ਼ਨ ਆ। ਨੰਬਰ ਸਕਰੀਨ ਤੇ ਹੈਗੇ, ਤੁਸੀਂ ਹੁਣੇ ਫੋਨ ਕਰੋ। ਤੁਸੀਂ ਬੈੱਡ ਲੈਣੇ ਆ, ਸੋਫੇ ਲੈਣੇ ਆ, ਗੱਦੇ ਲੈਣੇ ਜਾਂ ਹੋਰ ਤੁਹਾਡੀ ਜਿਹੜੀ ਡਿਮਾਂਡ ਆ, ਤੁਸੀਂ ਇਹਨਾਂ ਤੋਂ ਆਰਡਰ ਕਰ ਸਕਦੇ ਆ। ਤੁਹਾਡੇ ਘਰ ਤੱਕ ਸਮਾਨ ਪਹੁੰਚਾਉਣਾ ਆ। ਤੁਸੀਂ ਜਿਹੜੇ ਮਰਜ਼ੀ ਦੇਸ਼ 'ਚ ਬੈਠੇ ਹੋ, ਤੁਹਾਡੇ ਲੱਖਾਂ ਰੁਪਏ ਬਚਣੇ ਆ। ਮੰਨ ਲਓ ਤੁਸੀਂ ਇੱਥੇ ਵੀਹ ਲੱਖ ਦਾ ਸਮਾਨ ਲੈਣਾ ਤੇ ਇੱਥੇ ਸੱਤ ਅੱਠ ਲੱਖ ਦਾ ਮਿਲ ਜਾਣਾ। ਜੇ ਤੁਸੀਂ ਉੱਥੋਂ ਚਾਲੀ ਲੱਖ ਦਾ ਲੈਂਦੇ ਹੋ, ਇੱਥੇ ਪੰਦਰਾਂ ਅਠਾਰਾਂ ਲੱਖ ਦਾ ਮਿਲ ਜਾਂਦਾ। ਅੱਧੋ ਅੱਧ ਫਰਕ ਹੈਗਾ ਤੁਹਾਡਾ।
ਈਵਨ ਟੋਟਲ ਮਾਰਕੀਟ ਦੇ ਵਿੱਚੋਂ ਵੀ ਸਰਵੇ ਕਰਕੇ ਆਣਗੇ ਨਾ, ਉਹਨਾਂ ਦੇ ਵਿੱਚੋਂ ਵੀ ਤੀਹ ਚਾਲੀ ਪਰਸੈਂਟ ਸਸਤਾ ਪੈਣਾ ਮਾਲ ਮੇਰਾ।
ਦੂਜੀ ਗੱਲ ਇਹ ਤੇ ਹੂੰ ਕਿਉਂਕਿ ਅਸੀਂ ਕਿਸੇ ਕਿਸੇ ਅਸੀਂ ਕਿਸੇ ਸ਼ੋਰੂਮ 'ਚ ਨਹੀਂ ਆਏ ਵੀ ਸੁਰਖੀ ਬਿੰਦੀ ਲਾਤੀ, ਲਾਈਟਾਂ ਲੂਟਾਂ ਲਾਤੀਆਂ, ਬੈੱਡਾਂ ਦੇ ਰੇਟ ਆਹੀ ਬੈੱਡ ਜਿਹੜੇ ਪੈਂਤੀ ਪੈਂਤੀ ਛੱਤੀ ਹਜ਼ਾਰ ਦੇ ਬਾਜ਼ਾਰ ਸੱਤਰ ਸੱਤਰ ਹਜ਼ਾਰ ਦੇ ਹੁੰਦੇ ਆ।
ਇਹਨਾਂ ਰੇਟਾਂ ਦਾ ਫਰਕ ਹੈਗਾ, ਕਿਉਂਕਿ ਫੈਕਟਰੀ ਕਰਕੇ ਰੇਟ ਦਾ ਫਰਕ ਹੈ।
ਅੱਜ ਤੁਹਾਨੂੰ ਅਸੀਂ ਫੈਕਟਰੀ 'ਚ ਲੈ ਕੇ ਆਏ ਆ, ਇੱਥੇ ਆਪ ਬਣਾ ਰਹੇ ਆ, ਤੁਹਾਨੂੰ ਦੇ ਰਹੇ ਆ।
ਸਮਾਨ ਵਧੀਆ ਆ, ਕੁਆਲਿਟੀ ਬੜੀ ਸੋਹਣੀ ਆ। ਇੱਕ ਆਹ ਡਿਜ਼ਾਈਨ ਤੁਸੀਂ ਦੇਖ ਲਿਆ, ਇੱਕ ਆਹ ਵੀ ਦੇਖ ਲਓ। ਸਰ, ਇਹ ਡਿਜ਼ਾਈਨ ਨੂੰ ਕਹਿੰਦੇ ਕੀ? ਬੜਾ ਅੱਜ ਕੱਲ੍ਹ ਚੱਲਦਾ ਬੜਾ।
ਇਹ ਡਿਜ਼ਾਈਨ ਅਸੀਂ ਬਣਾਇਆ ਜੀ, ਇਹ ਚੈਸਟਰ ਬੈੱਡ ਹੈਗਾ ਔਰ ਇਹਦੇ ਵਿੱਚ ਨਾ ਅਸੀਂ ਟੋਟਲੀ ਇੰਨੀ ਮੋਟੀ ਫੋਮਸ ਲਗਾ ਕੇ ਨਾ ਇਹਨੂੰ ਪ੍ਰੋਪਰ ਡਿਜ਼ਾਈਨਿੰਗ ਦੇ ਕੇ ਬਣਾਇਆ ਗਿਆ।
ਹਾਂਜੀ ਜੀ।
ਔਰ ਈਵਨ ਇੱਥੇ ਨਹੀਂ, ਬਕਸਿਆਂ ਦੇ ਸਾਈਡ ਤੇ ਔਰ ਇਹਦੇ ਫਰੰਟ ਜਿਹੜਾ ਅਸੀਂ ਚੈਸਟਰ ਬਣਾਇਆ, ਇਹ ਵੀ ਬਾਕਸ ਟਾਈਪ ਬਣਾਇਆ, ਜਿੱਦਾਂ ਬਾਹਰ ਬਹੁਤ ਚੱਲਦੀ ਇਹ ਚੀਜ਼ਾਂ, ਜਿੰਨਾ ਸਟੋਰੇਜ ਰੱਖਣੀ ਹੋਏ ਜਾਂ ਵੱਡੇ ਕਮਰੇ ਹੋਣ ਵੀਹ ਬਾਈ ਵੀਹ ਦਾ, ਪੱਚੀ ਬਾਈ ਪੱਚੀ, ਕਾਫੀ ਵੱਡੇ ਵੱਡੇ ਬੈੱਡਰੂਮਸ ਹੁੰਦੇ ਆ, ਉਹਨਾਂ 'ਚ ਇਹ ਚੀਜ਼ ਬਣ ਜਾਂਦੀ ਹੈ।
ਹੂੰ ਜੀ। ਹੂੰ ਹੂੰ
ਈਵਨ ਕੋਈ ਵੀ ਬੈੱਡ ਇਹ 'ਚੋਂ ਪਸੰਦ ਕਰਦੇ, ਇਹ ਨਹੀਂ ਕੋਈ ਵੀ ਬੈੱਡ ਅਗਰ ਕਸਟਮਰ ਕਹੇਗਾ ਕਿ ਮੈਨੂੰ ਇਦਾਂ ਦਾ ਚੈਸਟਰ ਬਣਾ ਦਿਓ, ਅਸੀਂ ਉਹ ਵੀ ਈਜ਼ੀਲੀ ਬਣਾ ਦਾਂਗੇ,
ਹੂੰ ਜੀ। ਹੂੰ ਅੱਛਾ, ਇੱਕ ਮੈਨੂੰ ਗੱਲ ਦੱਸ ਦਿਓ, ਕੋਈ ਆਪਣਾ ਘਰ ਬਣਾ ਰਿਹਾ, ਕੋਠੀ ਬਣਾ ਰਿਹਾ, ਕੋਈ ਪੀਜੀ ਬਣਾ ਰਿਹਾ, ਉਹ ਕਹਿਣ ਵੀ ਸਰ ਆਓ ਸਾਡਾ ਤੁਸੀਂ ਨਾਪ ਨੂਪ ਲੈ ਜਾਓ, ਸਾਨੂੰ ਇਦਾਂ ਦਾ ਬੈੱਡ ਚਾਹੀਦਾ, ਇਹਦੇ ਨਾਲ ਹੀ ਮੈਚ ਕਰਕੇ ਸੋਫਾ ਬਣਾ ਦਿਓ, ਕੀ ਤੁਸੀਂ ਵਿਜ਼ਿਟ ਕਰਕੇ ਉਹਨਾਂ ਦਾ ਲੈ ਆਉਂਦੇ?
ਕਰ ਸਕਦੇ, ਕੋਈ ਪ੍ਰੋਬਲਮ ਕਰ ਸਕਦੇ, ਇਹਦੀ ਕੋਈ ਦਿੱਕਤ ਨਹੀਂ।
ਉਹ ਤੁਸੀਂ ਕਰ ਦੋਗੇ ਨਾ? ਸੋ ਚਾਹੇ ਤੁਸੀਂ ਪੀਜੀ ਬਣਾ ਰਹੇ ਹੋ, ਘਰ ਬਣਾ ਰਹੇ ਹੋ, ਕੋਠੀਆਂ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਰੈਸਟੋਰੈਂਟ ਬਣਾ ਰਹੇ ਹੋ, ਤੁਸੀਂ ਇੱਥੇ ਵਿਜ਼ਿਟ ਕਰ ਲਿਓ। ਨੰਬਰ ਸਕਰੀਨ ਤੇ ਆ, ਤੁਸੀਂ ਇੱਕ ਐਸਟੀਮੇਟ ਲੈ ਲਿਓ, ਤੁਹਾਡੇ ਬਹੁਤ ਸਾਰੇ ਪੈਸੇ ਬਚ ਜਾਣੇ ਆ, ਸਮਾਨ ਵਧੀਆ ਮਿਲ ਜਾਂਦਾ। ਆ ਵੀ ਇੱਕ ਦੇਖੋ ਡਿਜ਼ਾਈਨ, ਮਤਲਬ ਬੈੱਡਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਇੱਥੇ ਮਿਲ ਜਾਂਦੇ ਆ। ਤੇ ਆ
ਡਿਜ਼ਾਈਨ ਵੀ ਹੈ, ਜਿੱਦਾਂ ਹੁਣ ਕੋਈ ਛੇ ਫੁੱਟਾ ਬੈੱਡ ਹੈ, ਕੋਈ ਕਹੇ ਮੈਨੂੰ ਪੰਜ ਫੁੱਟਾ ਬੈੱਡ ਚਾਹੀਦਾ, ਉਹ ਵੀ ਬਣ ਜਾਂਦਾ ਹੈ। ਆ ਕਈ ਕਸਟਮਰ ਸਾਨੂੰ ਕਹਿੰਦੇ ਬੈੱਡ ਇਦਾਂ ਦਾ ਚਾਹੀਦਾ, ਸਾਈਡ ਟੇਬਲਾਂ ਲੂਜ਼ ਚਾਹੀਦੀਆਂ, ਉਹ ਵੀ ਬਣ ਜਾਂਦਾ ਹੈ। ਇਸ ਤੋਂ ਇਲਾਵਾ ਆਹ ਡਿਜ਼ਾਈਨ ਬਿਲਕੁਲ ਅਲੱਗ ਹੈ, ਇੱਥੇ ਨੌ ਫੁੱਟਾ ਕੋ ਉਹ ਵੀ ਬਣ ਜਾਏਗਾ। ਕੋਈ ਪਾਲਿਸ਼ ਦੇ ਵਿੱਚ ਕਹੇਗਾ ਉਹ ਮਿਲ ਜਾਏਗਾ, ਗ੍ਰੇਸ਼ ਬਲੈਕ ਮਿਲ ਜਾਏਗਾ, ਪਿਓਰ ਬਲੈਕ ਮਿਲ ਜਾਏਗਾ।
ਹੂੰ
ਹੁਣ ਕੋਈ ਗ੍ਰੇਸ਼ ਕਹੇ ਉਹ ਮਿਲ ਜਾਏਗਾ, ਪਿੰਕਿਸ਼ ਕਹੇ ਪਰਪਲ ਉਹ ਮਿਲ ਜਾਏਗਾ। ਜਿੱਦਾਂ ਦਾ ਵੀ ਚਾਹੀਦਾ ਹੋਏ, ਚੈਸਟਰ ਵਾਲਾ ਚਾਹੀਦਾ ਇਹ ਮਿਲ ਜਾਏਗਾ, ਜਿੱਦਾਂ ਛੋਟਾ ਚੈਸਟਰ ਵਿੱਚ ਛੋਟਾ ਜਿਹਾ ਬਾਕਸ, ਜਿੱਦਾਂ ਦਾ ਚਾਹੀਦਾ ਹੋਏ ਉਦਾਂ ਦਾ ਮਿਲ ਜਾਏਗਾ ਬੈੱਡ, ਹਰ ਚੀਜ਼ ਬਣ ਜਾਂਦੀ ਹੈ।
ਹੂੰ ਮਤਲਬ ਇਹ ਆ ਵੀ ਤੁਹਾਡੇ ਦਿਲ ਦੀ ਖੁਸ਼ੀ, ਤੁਹਾਡੇ ਮਨ ਦੇ ਚਾਅ ਇੱਥੇ ਆ ਕੇ ਪੂਰੇ ਹੋਣੇ ਆ। ਚਲੋ ਜੀ, ਤੁਸੀਂ ਛੇਤੀ ਆ ਜਾਓ, ਤੁਹਾਨੂੰ ਬਹੁਤ ਸਾਰੇ ਫਾਇਦੇ ਤੇ ਆ। Comfiwell Mattress & furniture ਜਿਹੜਾ JALANDHAR ਦੀ ਫੈਕਟਰੀ ਆ, ਬਾਰ-ਬਾਰ ਕਹਿ ਰਹੇ ਆ, ਤੁਸੀਂ ਬੈੱਡ, ਸੋਫੇ, ਡਾਈਨਿੰਗ, ਗੱਦੇ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ। ਖਾਸ ਤੌਰ ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਹੋ ਲੋਕ, ਤੁਸੀਂ ਆਰਡਰ ਕਰ ਸਕਦੇ ਆ। ਜਿਹੜੇ ਇੰਡੀਆ ਦੇ ਵਿੱਚ ਉਹ ਵੀ ਦੂਰੋਂ ਦੂਰੋਂ ਆ ਕੇ ਆਪਣੇ ਫਾਇਦੇ ਲੈ ਰਹੇ ਆ। ਕੋਈ ਜਾਣਕਾਰੀ ਲੈਣੀ ਹੋਈ, ਨੰਬਰ ਸਕਰੀਨ ਤੇ ਤੇ ਫੋਨ ਕਰ ਲਿਓ। ਸਰ, ਲਾਸਟ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਜਿੱਦਾਂ?
ਲਾਸਟ 'ਤੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਕਸਟਮਰ ਕੋਈ ਵੀ ਚੀਜ਼ ਖਰੀਦਣੀ ਹੋਏ, ਜਦੋਂ ਫੈਕਟਰੀ ਹਾਲਟ ਤੇ ਕੋਈ ਗਾਹਕ ਆਏਗਾ, ਉਹਨੂੰ ਹਮੇਸ਼ਾ ਹੀ ਚੀਜ਼ ਸਸਤੀ ਹੀ ਪਏਗੀ, ਕੁਆਲਿਟੀ ਵੀ ਮਿਲੇਗੀ ਔਰ ਚੀਜ਼ ਸਸਤੀ ਵੀ ਪਏਗੀ।
ਹੂੰ ਹੂੰ
ਹੁਣ ਕੋਈ ਵੀ ਬੈੱਡ ਲੈਣਾ ਹੋਏ ਜਾਂ ਕੋਈ ਵੀ ਚੀਜ਼ ਖਰੀਦਣੀ ਹੋਏ, ਇੱਕ ਵਾਰੀ ਮਾਰਕੀਟ ਸਰਵੇ ਕਰਕੇ ਟੋਟਲੀ ਆ ਜਾਏ ਔਰ ਟੋਟਲੀ ਕੈਲਕੂਲੇਸ਼ਨ ਜਦੋਂ ਕੱਢ ਕੇ ਦੇਖੇਗਾ, ਕਿਸੇ ਬ੍ਰਦਰ ਨੇ ਅਗਰ ਬਾਹਰ ਐਕਸਪੋਰਟ ਕਰਨਾ ਹੋਏ, ਜਿੰਨੇ ਦਾ ਫਰਨੀਚਰ ਮੇਰੇ ਕੋਲ ਪੂਰਾ ਤਿਆਰ ਹੋ ਕੇ ਕੰਟੇਨਰ 'ਚ ਲੋਡ ਹੋ ਕੇ ਉੱਥੇ ਜਾਏਗਾ, ਔਰ ਉਹ ਇੱਥੇ ਸਿਰਫ ਮਾਰਕੀਟ ਦੇ ਵਿੱਚ ਉਹਨੇ ਦਾ ਫਰਨੀਚਰ ਫਰਨੀਚਰ ਮਿਲਣਾ ਭਾੜਾ ਅਲੱਗ, ਕੈਲਕੂਲੇਸ਼ਨ ਇੱਕ ਵਾਰੀ ਕੱਢ ਕੇ ਦੇਖ।
ਹੂੰ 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 ਸੋ ਬਹੁਤ ਵੱਡੇ ਫਾਇਦੇ ਆ, ਲੋਕ ਤਾਂ ਇੱਥੇ ਦੂਰੋਂ ਦੂਰੋਂ ਆ ਰਹੇ ਆ, ਦੁਕਾਨਦਾਰਾਂ ਨਾਲੋਂ ਵੀ ਸਸਤੇ ਰੇਟਾਂ ਤੇ ਤੁਹਾਨੂੰ ਫਰਨੀਚਰ ਇੱਥੋਂ ਮਿਲ ਜਾਣਾ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Jalandhar.